ਆਸ਼ੀਸ਼ ਵਿਦਿਆਰਥੀ ਜੀ ਆਏ ਸੀ ਪਟਿਆਲਾ, ਬਾਲੀਵੁੱਡ ਫਿਲਮਾਂ ਵਾਲੇ।
ਬਿਲਕੁਲ ਆਏ ਸੀ। ਬਿਲਕੁਲ ਬਿਲਕੁਲ।
ਤੇ ਮੈਂ ਬਕਾਇਦਾ oyefoodie singh ਨੂੰ ਅਹ, ਸਾਰਾ ਪਟਿਆਲੇ ਦਾ ਵੇਰਵਾ ਭੇਜਿਆ ਤੇ ਮੈਨੂੰ ਅਮਨ ਭਾਈ ਦਾ ਫੋਨ ਆਇਆ, ਕਹਿੰਦੇ ਸ਼ੋਏਬ ਅਰੋੜਾ ਭਾਈ ਦਾ ਤੁਹਾਨੂੰ ਫੋਨ ਆ ਰਿਹਾ।
ਹੂੰ ਠੀਕ।
ਸਿਮਰਨਜੋਤ ਮੱਕੜ ਸਾਹਿਬ ਦਾ ਮੇਰੇ ਬਿਲਕੁਲ ਨਾਲ S M T V channel ਦੇ ਨਾਮ ਤੋਂ ਉੱਥੇ ਆਫਿਸ ਹੈ।
ਹਾਂਜੀ।
ਥੋੜ੍ਹੇ ਦਿਨ ਪਹਿਲੇ ਮੈਨੂੰ ਫੋਨ ਆਇਆ ਵੀ ਬਾਈ ਯਾਰ ਜਲਦੀ ਆ ਜਾ।
ਤੇਰਾਂ ਤੇਰਾਂ ਤੁਸੀਂ ਐਡ ਕਰਦੇ ਹੋ, ਵਾਕਈ ਦਿੰਦੇ ਵੀ ਆ ਤੇਰਾਂ ਤੇਰਾਂ ਚ? ਪੇਟੂ ਸਿੰਘ ਦੀ ਤਾਂ ਗੱਲ ਕਰ ਰਹੇ ਹੋ ਯੂਟਿਊਬਰ ਦੀ, ਉਹਨਾਂ ਨੇ ਤੁਹਾਡੀ ਮਦਦ ਕੀਤੀ, ਵੀ ਕਿਸੇ ਹੋਰ ਨੇ ਵੀ ਮਦਦ ਕੀਤੀ ਤੁਹਾਡੀ ਕਿ ਨਹੀਂ ਕੀਤੀ?
ਹਾਂਜੀ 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 ਬਿਲਕੁਲ। ਇਹਨੇ ਆਪਣੀ ਮਦਦ ਕੀਤੀ oyefoodie singh Chandigarh ਅਮਨ ਭਾਜੀ ਨੇ।
ਹਾਂ, ਮੈਂ ਉੱਥੇ ਹੀ ਆਣਾ ਚਾਹੁੰਦਾ ਸੀ ਵੀ।
ਹਾਂ, ਸਪੈਸ਼ਲ ਮੰਗਾਇਆ, ਪਿਛਲੀ ਵਾਰਾਂ ਟੇਸਟ ਕਰਾਇਆ ਸੀ ਤੇ ਇਸ ਵਾਰਾਂ ਕਹਿੰਦਾ ਬਕਾਇਦਾ ਭੇਜਿਆ ਬਾਈ ਨੇ ਵੀ ਉੱਥੋਂ ਲੈ ਕੇ ਆਈ।
ਗੁਲਾਬ ਸਿੱਧੂ ਨੇ। ਹੂੰ
ਮੈਂ ਤੁਹਾਨੂੰ ਵੀ ਕਲਿੱਪ ਦਾਂਗਾ, ਲਾਇਓ ਜ਼ਰੂਰ ਵਿੱਚ।
ਲਾ ਦਾਂਗੇ, ਲਾ ਦਾਂਗੇ, ਕਲਿੱਪ ਲਾ ਦਾਂਗੇ ਠੀਕ।
ਤੇ ਕਹਿੰਦੇ ਗੋਲਡੀ ਭਾਜੀ ਅਸੀਂ ਸਪੈਸ਼ਲ ਜਰਮਨੀ ਤੋਂ ਪੰਜਾਬ ਦਾ ਟੂਰ ਕੱਟਣਾ ਸੀ, ਇੰਡੀਆ ਆਉਣਾ ਸੀ, ਤੇ ਅਸੀਂ ਉੱਥੇ ਹੀ ਸੋਚ ਲਿਆ ਸੀ।
ਹੂੰ ਹੂੰ। ਸਤਿ ਸ਼੍ਰੀ ਅਕਾਲ ਜੀ, GalbaatwithHarry ਵੀ ਤੁਹਾਡਾ ਸਵਾਗਤ ਹੈ। ਅੱਜ ਜੋ ਹਸਤੀ ਸਾਡੇ ਨਾਲ ਹੈ ਉਹ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ। ਸਾਡੇ ਨਾਲ ਹਨ goldy foodie singh। Goldy ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਬਿਜ਼ੀ ਸ਼ਡਿਊਲ 'ਚ ਸਾਡੇ ਲਈ ਸਮਾਂ ਕੱਢਿਆ।
ਤੁਹਾਡਾ ਫੋਨ ਆਇਆ ਤੇ ਮੈਂ ਕਹਿੰਦਾ ਜਾਣਾ ਬਣਦਾ ਭਰਾ ਕੋਲ।
ਹੂੰ ਹੂੰ ਨਹੀਂ ਚਲੋ, ਤੁਸੀਂ ਮਤਲਬ ਯੂਟਿਊਬ ਤੇ ਵੀ ਕੰਮ ਕਰਦੇ ਹੋ, ਫੇਸਬੁੱਕ ਕਰਦੇ ਹੋ, ਨਾਲ ਨਾਲ ਤੁਸੀਂ ਸ਼ਾਹੀ ਫੂਡ ਕਾਰਨਰ ਵੀ ਚਲਾਉਂਦੇ ਹੋ।
ਹਾਂਜੀ,
ਬੜਾ ਬਿਜ਼ੀ ਸ਼ਡਿਊਲ ਹੈ, ਤੁਸੀਂ ਸਮਾਂ ਕੱਢਿਆ, ਮੈਂ ਇਹਦੇ ਲਈ ਵੈਸੇ ਤਹਿ ਦਿਲ ਤੋਂ ਧੰਨਵਾਦੀ ਹਾਂ ਤੁਹਾਡਾ।
ਮੈਂ ਤੁਹਾਡਾ ਵੀ ਧੰਨਵਾਦੀ ਹਾਂ, ਤੁਹਾਡੀਆਂ video ਬਹੁਤ ਵੇਖੀ ਦੀਆਂ
Oh my God.
ਹੂੰ
ਤੇ ਬਹੁਤ ਵਧੀਆ ਤੁਹਾਡਾ ਰਿਸਪੌਂਸ ਚੱਲ ਰਿਹਾ ਵੀਡੀਓ ਦਾ, ਅੱਛੀ ਗੱਲਬਾਤ ਚੱਲ ਰਹੀ ਹੈ, ਹੈਰੀ ਵਿਦ ਗੱਲਬਾਤ।
ਹੂੰ ਠੀਕ ਹੈ। ਵਾਹ ਜੀ ਵਾਹ, thank you, thank you. ਤੁਹਾਡੇ ਵਰਗੇ ਬੜੇ ਭਰਾਵਾਂ ਦੇ ਸਿਰ ਤੇ ਹੀ ਹੈ ਜੀ ਸਾਥ, ਤੁਸੀਂ ਸਾਥ ਦਿੱਤਾ, ਮੋਟੀਵੇਟ ਕੀਤਾ।
ਹਾਂ
ਗੋਲਡੀ ਵੀਰੇ, ਮੈਂ ਸਟ੍ਰੇਟ ਤੁਹਾਡਾ ਤੁਹਾਡਾ ਸਮਾਂ ਨਹੀਂ ਜ਼ਿਆਦਾ ਲੈਣਾ, ਸਵਾਲ ਪੁੱਛਣਾ ਹੈ ਵੀ ਵੀ ਤੁਸੀਂ ਤੁਹਾਡੇ ਕੋਲ ਦੇਖੀਦਾ ਜਾਂ ਤੁਹਾਡੇ ਕਾਰਨਰ ਤੇ ਵਿਜ਼ਿਟ ਕਰੀਦਾ, ਤੁਸੀਂ ਬਿਜ਼ੀ ਹੋ, ਤੇ ਤੁਸੀਂ ਬਿਜ਼ੀ ਹੋਣ ਦੇ ਬਾਵਜੂਦ ਇਸ ਲਾਈਨ 'ਚ ਕਿਵੇਂ ਆ ਗਏ ਤੇ ਕਦੋਂ ਆ ਗਏ?
ਹਾਂਜੀ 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 ਭਾਜੀ ਤੁਹਾਨੂੰ ਪਤਾ ਵੀ ਮੇਰੇ ਕੋਲ ਆਪਣੇ ਇੰਡੀਆ ਦੇ ਬੜੇ ਵੱਡੇ ਵੱਡੇ ਬਲੌਗਰ ਵੀਡੀਓ ਬਣਾ ਕੇ ਗਏ ਨੇ, ਠੀਕ ਹੈ।
ਠੀਕ ਹੈ। ਹੂੰ
ਉਹਨਾਂ ਨੂੰ ਦੇਖ ਕੇ ਆਪਾਂ ਨੂੰ ਵੀ ਸ਼ੌਂਕ ਚੜ੍ਹਦਾ ਸੀ, ਵੀਡੀਓ ਬਣਾਉਣ ਆਉਂਦੇ ਸੀ, ਉਹ ਵੀਡੀਓ ਸ਼ੂਟ ਕਰਨ ਆਉਂਦੇ ਸੀ ਤੇ ਲੋਕਾਂ ਤੋਂ ਜੋ ਮਰਜ਼ੀ ਪੇਮੈਂਟ ਲੈਣ, ਕੁਝ ਵੀ ਕਰਨ, ਪਰ ਆਪਣਾ ਸਾਰਾ ਫ੍ਰੀ ਆਫ ਕੋਸਟ ਸੀਨ ਚੱਲਦਾ ਰਿਹਾ ਤੇ ਵੀਡੀਓ ਬਣਾ ਕੇ ਉਹ ਜਾਂਦੇ ਰਹੇ।
ਠੀਕ ਹੈ, ਠੀਕ ਹੈ। ਹੂੰ ਹੂੰ ਠੀਕ ਹੈ, ਠੀਕ ਹੈ।
ਤੇ ਕੁਝ ਦਿਲ ਦੇ ਵਿੱਚ ਮੇਰੇ ਵੀ ਚਾਹ ਹੁੰਦੀ ਸੀ ਵੀ ਯਾਰ ਆਪਾਂ ਵੀ ਐਵੇਂ ਸ਼ੂਟ ਕਰੀਏ।
ਹੂੰ
ਸ਼ੌਂਕ ਸ਼ੌਂਕ ਬੜਾ ਕੁਝ ਕਰਾਉਂਦਾ।
ਜਿਵੇਂ ਉਹ ਕਰਦੇ ਅਸੀਂ ਵੀ ਕਰੀਏ। ਹੂੰ ਬਿਲਕੁਲ ਠੀਕ ਹੈ,
ਫਿਰ ਉਹ ਮੈਂ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਥੋੜ੍ਹਾ ਥੋੜ੍ਹਾ ਟਾਈਮ ਕੱਢਣਾ ਸ਼ੁਰੂ ਕੀਤਾ ਤੇ ਜਿਹੜੇ ਵੱਡੇ ਵੱਡੇ ਯੂਟਿਊਬਰ ਨੇ ਸਾਰਿਆਂ ਨਾਲ ਹੀ ਵਧੀਆ ਪਿਆਰ ਹੈ ਤੇ ਸਾਰਿਆਂ ਨੇ ਮੋਟਿਵ ਕੀਤਾ।
ਠੀਕ ਹੈ। ਠੀਕ ਹੈ।
ਮੈਂ ਕਿਹਾ ਯਾਰ ਭਾਜੀ ਮੈਂ ਵੀ ਚੈਨਲ ਬਣਾਉਣਾ ਤੇ ਮੈਂ ਵੀ ਐਵੇਂ ਕਰਨਾ ਵੀ ਕਿਵੇਂ ਕਰਾਂ।
ਹੂੰ ਹੂੰ ਹੂੰ
ਕਿਸੇ ਨੇ ਕਿੱਦਾਂ ਦੀ ਸਲਾਹ ਦਿੱਤੀ, ਕਿਸੇ ਨੇ ਕਿੱਦਾਂ ਦੀ, ਤਰੀਕੇ ਨਾਲ ਵੀ ਇਸ ਵੇ ਤੇ ਕਿਵੇਂ ਤੁਰਨਾ।
ਹੂੰ ਠੀਕ ਹੈ।
ਤੇ ਭਰਾਵਾਂ ਦਾ ਪੂਰਾ ਸਾਥ ਹੈ ਵੱਡੇ ਯੂਟਿਊਬਰਾਂ ਦਾ।
ਨਹੀਂ, ਕਿਸੇ ਕਿਸੇ ਨੇ ਕਿਸੇ ਵੱਡੇ ਯੂਟਿਊਬਰ ਨੇ ਜਾਂ ਫੇਸਬੁੱਕ ਵਲੌਗਰ ਨੇ ਸਾਥ ਵੀ ਦਿੱਤਾ ਕਿ ਗੱਲਾਂ ਬਾਤੀਆਂ ਕੰਮ ਸਾਰਿਆ?
ਨਹੀਂ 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 ਨਹੀਂ, ਸਾਥ ਦਿੱਤਾ ਜੀ, ਪੂਰਾ ਸਾਥ ਦਿੱਤਾ। ਜਿਵੇਂ ਕਿ ਆਪਣੇ ਦਿੱਲੀ ਤੋਂ ਮਿਸਟਰ ਸਿੰਘ ਫੂਡ ਹੰਟਰ ਨੇ, oyefoodie singh ਨੇ, ਪੇਟੂ ਸਿੰਘ ਜੀ ਨੇ, ਤੇ ਮੇਰੇ ਕੋਲ ਉਹ ਵੀ ਆਏ ਸੀ ਜਰਾ ਬ੍ਰੇਕ ਮਾਰ ਕੇ ਚੈਨਲ ਵਾਲੇ ਲੁਧਿਆਣੇ ਤੋਂ।
ਅੱਛਾ, ਠੀਕ ਹੈ। ਹੂੰ ਹੂੰ ਮਤਲਬ ਸਾਰੇ ਟੌਪ ਦੇ ਚੋਟੀ ਚੋਟੀ ਦੇ ਹੈ।
ਮਤਲਬ ਹਾਂ ਜੀ ਹਾਂ ਸਰ, ਹਾਂ ਬਿਲਕੁਲ ਬਿਲਕੁਲ। ਹੁਣ ਪਿੱਛੇ ਜੇ ਸ਼ੋਏਬ ਅਰੋੜਾ ਆਏ ਸੀ ਗੁੜਗਾਵਾਂ ਤੋਂ, ਉਹਨਾਂ ਨੇ ਆਪਣੇ ਤਰੀਕੇ ਨਾਲ ਸਮਝਾਇਆ, ਦੂਜਿਆਂ ਨੇ ਆਪਣੇ ਤਰੀਕੇ ਨਾਲ, ਮਤਲਬ ਉਹਨਾਂ ਦਾ ਪਿੱਠ ਤੇ ਥਾਪੜਾ ਰਿਹਾ।
ਹੂੰ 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 ਹੂੰ
ਤੇ ਆਪਾਂ ਹੁਣ ਬਾਕੀ ਤੁਸੀਂ ਦੇਖਦੇ ਹੋ ਵੀਡੀਓ, ਤੁਸੀਂ ਦੱਸੋ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ?
ਬਾਕੀ ਨਹੀਂ ਹੁਣ ਤਾਂ ਤੁ ਨਹੀਂ ਹੁਣ ਤਾਂ ਤੁਸੀਂ ਰੇਸ ਫੜ ਲਈ ਮਹਾਰਾਜ, ਮਾਲਕ ਦੀ ਕਿਰਪਾ ਨਾਲ ਬਹੁਤ, ਮਤਲਬ ਤੁਹਾਡੇ ਬਹੁਤ ਤੁਹਾਡਾ ਸਾਥ।
ਠੀਕ, ਬਹੁਤ ਵਧੀਆ, ਸਾਰਿਆਂ ਦਾ ਪਿਆਰ ਮਿਲ ਰਿਹਾ। ਹਾਂਜੀ
ਤੁਸੀਂ ਮਤਲਬ ਪੇਟੂ ਸਿੰਘ ਦੀ ਤਾਂ ਗੱਲ ਕਰ ਰਹੇ ਹੋ ਯੂਟਿਊਬਰ ਦੀ, ਉਹਨਾਂ ਨੇ ਤੁਹਾਡੀ ਮਦਦ ਕੀਤੀ, ਵੀ ਕਿਸੇ ਹੋਰ ਨੇ ਵੀ ਮਦਦ ਕੀਤੀ ਤੁਹਾਡੀ ਕਿ ਨਹੀਂ ਕੀਤੀ?
ਹਾਂਜੀ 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 ਬਿਲਕੁਲ।
ਫਿਰਦੇ ਤਾਂ ਅਸੀਂ ਤੁਹਾਨੂੰ ਕਈ ਬੰਦਿਆਂ ਨਾਲ ਦੇਖਿਆ, ਮੈਂ ਸਮਝ ਗਏ ਹੋਣੇ ਮੈਂ ਕਿੱਥੇ ਗੱਲ ਕਰ ਰਿਹਾ।
ਨਹੀਂ, ਹੋਰ ਵੀ ਮੈਂ ਸਮਝ ਗਿਆ ਜੀ, ਸਮਝ ਗਿਆ।
ਹੂੰ
ਮੇਨ ਆਪਣੀ ਮਦਦ ਕੀਤੀ ਓਏ ਫੂਡੀ ਸਿੰਘ ਚੰਡੀਗੜ੍ਹ ਅਮਨ ਭਾਜੀ ਨੇ।
ਹਾਂ, ਮੈਂ ਉੱਥੇ ਹੀ ਆਉਣਾ ਚਾਹੁੰਦਾ ਸੀ ਵੀ ਤੁਸੀਂ ਨਾ ਥੋੜਾ ਸਕਿਪ ਹੋ ਗਿਆ ਸੀ
ਹਾਂ ਬਿਲਕੁਲ ਬਿਲਕੁਲ। ਹਾਂ, ਨਹੀਂ ਨਹੀਂ ਨਹੀਂ, ਸਕਿਪ ਨਹੀਂ, ਮੈਂ ਉਹ ਤਾਂ ਉਹਨਾਂ ਦਾ ਦੇਣਾ ਹੀ ਨਹੀਂ ਭੁੱਲ ਸਕਦਾ ਮੈਂ।
ਸਪੈਸ਼ਲੀ, ਮਤਲਬ ਬਾਅਦ ਚੋਂ ਲੈਣਾ ਸੀ ਨਾ ਉਹਨਾਂ ਦਾ ਹੈ
ਹਾਂ, ਪਤਾ ਕੀ ਹੈ ਵੀ ਉਹਨਾਂ ਨਾਲ ਪਹਿਲੇ ਮੈਂ ਪਟਿਆਲੇ ਦੀਆਂ ਕਈ ਵੀਡੀਓ ਸ਼ੂਟ ਕੀਤੀਆਂ ਉਹਨਾਂ ਦੇ ਨਾਲ, ਉਹਨਾਂ ਦੇ ਚੈਨਲ ਤੇ, ਉਹਨਾਂ ਦੇ ਚੈਨਲ ਤੇ, ਓਏ ਫੂਡੀ ਸਿੰਘ ਚੈਨਲ ਤੇ।
ਉਹਨਾਂ ਲਈ, ਉਹਨਾਂ ਦੇ ਚੈਨਲ ਤੇ। ਓਕੇ, ਠੀਕ ਹੈ
ਤੇ ਮੁੜ ਕੇ ਫਿਰ ਉਹ ਤੋਂ ਸ਼ੌਂਕ ਵੀ ਨਾਲ ਨਾਲ ਪੂਰਾ ਹੋਈ ਗਿਆ।
ਠੀਕ ਹੈ।
ਫਿਰ ਭਾਜੀ ਨੇ ਕਿਹਾ ਵੀ ਤੂੰ ਆਪਦਾ ਵੀ ਇੱਕ ਨਾਲ ਸ਼ੁਰੂ ਕਰੋ।
ਅੱਛਾ,
ਹਾਂ, ਤੇ ਫਿਰ ਮੈਂ ਨਾਲ ਨਾਲ ਆਪਣਾ ਵੀ ਚੈਨਲ ਸ਼ੁਰੂ ਕੀਤਾ। ਤੇ ਹਾਂ, ਉਹ ਭਾਜੀ ਦਾ ਵੀ ਆਪਣੀ ਪਿੱਠ ਤੇ ਪੂਰਾ ਥਾਪੜਾ ਤੇ ਬਾਕੀਆਂ ਦਾ ਵੀ ਆਪਾਂ ਦੇਣਾ ਨਹੀਂ ਭੁੱਲ ਸਕਦੇ ਜੋ ਉਹਨਾਂ ਨੇ ਸਲਾਹਾਂ ਦਿੱਤੀਆਂ ਤਰੀਕੇ ਨਾਲ।
ਦੇਖੋ ਅੱਜ ਦੇ ਸਮੇਂ 'ਚ ਕੌਣ ਕਹਿੰਦਾ ਯਾਰ ਕਿਸੇ ਨੂੰ। ਹੂੰ ਨਹੀਂ ਹੁਣ ਕਦੇ ਨਹੀਂ ਆਉਂਦੇ ਆ, ਉਸ ਤੋਂ ਬਾਅਦ ਆਏ ਤੁਹਾਡੇ ਕੋਲ?
ਭਾਜੀ ਆਉਂਦੇ ਰਹਿੰਦੇ ਆ ਜੀ ਉਹ।
ਅੱਛਾ,
ਹਾਂਜੀ ਹਾਂਜੀ, ਹੁਣ ਰਾਤ ਵੀ ਫੋਨ ਆਇਆ ਸੀ, ਲੋਹੜੀ ਦੀਆਂ ਮੁਬਾਰਕਾਂ ਇੱਕ ਦੂਜੇ ਨੂੰ ਦਿੱਤੀਆਂ।
ਓਕੇ,
ਤੇ ਮੁੜ ਕੇ ਉਹ ਕਹਿੰਦੇ ਮੈਂ ਪਟਿਆਲੇ ਆ ਰਿਹਾ। ਮੈਂ ਕਿਹਾ ਮੋਸਟ welcome.
ਅੱਛਾ,
ਪਰ ਮੈਂ ਬੁਲਾਉਂਦਾ ਉਹਨਾਂ ਨੂੰ ਪਤਾ ਕਦੋਂ ਆ?
ਹਾਂ,
ਵੀ ਵੀਰਵਾਰ ਜਾਂ ਮੰਗਲਵਾਰ ਆਓ, ਵੀ ਜਿੱਦਣ ਮੇਰਾ ਕੰਮ ਮਾੜਾ ਘੱਟ ਹੁੰਦਾ, ਮੈਂ ਤਿਆਰੀ ਇੱਕ ਦਿਨ ਪਹਿਲੇ ਪਾ ਲੈਂਦਾ ਉਹਨਾਂ ਦੇ ਆਉਣ ਤੋਂ ਪਹਿਲੇ ਆਪਣੀ ਸ਼ੋਪ ਦੀ, ਤੇ ਫਿਰ ਉਹਨਾਂ ਨਾਲ ਵੀਡੀਓ ਸ਼ੂਟ ਕਰਾ ਦਈਦੀਆਂ।
ਓਕੇ, ਹੂੰ, ਓਕੇ, ਠੀਕ ਹੈ, ਓਕੇ,
ਐ ਨਹੀਂ ਵੀ ਆਪਣਾ ਚੈਨਲ ਚੱਲ ਰਿਹਾ ਵੀ ਨਹੀਂ ਜਾਣਾ, ਨਾ ਕਰਾਣੀ ਹੈ, ਕਿਉਂ ਆਪਾਂ ਉਸ ਨੂੰ ਭੁੱਲ ਨਹੀਂ ਸਕਦੇ।
ਹੂੰ ਹੂੰ, ਠੀਕ ਹੈ, ਹਾਂ, ਉਹਨਾਂ ਕਰਕੇ
ਉਹਨਾਂ ਕਰਕੇ ਹੀ ਆਪਾਂ ਆਪਣੀ ਜਾਣ ਪਛਾਣ ਆਪਣੇ ਸਰੋਤਿਆਂ ਨਾਲ ਉਹਨਾਂ ਕਰਕੇ ਹੀ ਹੋਈ ਹੈ, ਸਿੱਧੀ ਗੱਲ ਹੈ।
ਉਹਨਾਂ ਕਰਕੇ ਕਰਾਈ, ਬਿਲਕੁਲ। ਵੀ ਸਟਾਰਟਿੰਗ ਤੁਸੀਂ ਉਹਨਾਂ ਨਾਲ ਤੁਸੀਂ ਜਾਣਾ ਸ਼ੁਰੂ ਕੀਤਾ ਹੈ,
ਸਟਾਰਟਿੰਗ ਹਾਂਜੀ ਹਾਂਜੀ ਹਾਂਜੀ। ਹੁਣ ਲੇਟੈਸਟ ਵੀਡੀਓ ਹੋਰ ਆ ਰਹੀ ਹੈ ਸਾਡੀ ਦੋਵਾਂ ਦੀ ਇਕੱਠਿਆਂ ਦੀ, ਪਟਿਆਲੇ ਦੀ ਉਹ, ਤੇ ਜਲਦੀ ਉਹ ਆਏਗੀ ਉਹ ਵੀ।
ਠੀਕ ਹੈ, ਓਕੇ,
ਹਾਂਜੀ, ਕਿ ਹੁਣ ਪਿੱਛੇ ਜੇ ਸ਼ੋਏਬ ਅਰੋੜਾ ਜਦੋਂ ਆਏ ਨੇ ਪਟਿਆਲਾ ਗੁੜਗਾਵਾਂ ਤੋਂ, ਤੇ ਅਸੀਂ ਇੱਕ ਵੀਡੀਓ ਸ਼ੂਟ ਕਰ ਰਹੇ ਸੀਗੇ ਕਾਲਾ ਚਿਕਨ ਦੇ ਨਾਲ ਗਲੀ ਦੇ ਵਿੱਚ ਨਾਨ ਛੋਲੇ ਦੀ।
ਹਾਂ ਹਾਂ, ਨਾਨ ਛੋਲੇ, ਹਾਂ ਦੇਖੀ ਮੈਂ ਵੀਡੀਓ ਤੁਹਾਡੀ ਉਹ, ਹਾਂ,
ਹਾਂਜੀ ਹਾਂਜੀ, ਤੇ ਉੱਥੇ ਉਹਨਾਂ ਨੇ ਵੀ ਪ੍ਰਮੋਟ ਕੀਤਾ ਆਪਣਾ ਚੈਨਲ ਵੀ ਗੋਲਡੀ ਭਾਈ ਦਾ ਆਪਣਾ ਇੱਕ ਚੈਨਲ ਹੈ ਗੋਲਡੀ ਫੂਡੀ ਸਿੰਘ, ਤੇ ਦੋਸਤੋ ਯਾਰ ਭਰਾ ਨੂੰ ਜ਼ਰੂਰ ਫਾਲੋ ਕਰੋ।
ਓਕੇ, ਹਾਂ ਬਿਲਕੁਲ ਕੀਤਾ ਉਹਨਾਂ ਨੇ ਵੀ ਵੀ ਇਹਨਾਂ ਨੂੰ ਫੋਲੋ ਕਰੋ। ਹਾਂ,
ਤੇ ਬੜੀ ਵੱਡੀ ਗੱਲ ਹੈ, ਆਪਾਂ ਅੱਜ ਦਿਨ ਤੱਕ ਓਏ ਫੂਡੀ ਸਿੰਘ ਨੂੰ, ਪੇਟੂ ਸਿੰਘ ਜੀ ਨੂੰ ਤੇ ਮਿਸਟਰ ਸਿੰਘ ਫੂਡ ਹੰਟਰ ਹੋ ਗਏ, ਸ਼ੋਏਬ ਅਰੋੜਾ ਹੋ ਗਏ, ਆਪਾਂ ਇਹਨਾਂ ਨੂੰ ਅੱਜ ਦਿਨ ਤੱਕ ਸਿਰਫ ਦੇਖਦੇ ਆਏ ਸੀ।
ਬੜੀ ਵੱਡੀ ਗੱਲ ਹੈ ਦੇਖੋ ਅੱਜ ਦੇ ਸਮੇਂ 'ਚ। ਜਾਂ ਸ਼ੋਅ ਸ਼ੋਅ ਕੋਈ ਹੋ ਗਿਆ, ਦੇਖਦੇ ਆਏ ਸੀ। ਇਹ ਸੈਲ ਦੇਖੋ, ਇਹ ਇਹ ਇੱਕ ਸੋਸ਼ਲ ਮੀਡੀਆ ਦੇ ਸੈਲੀਬ੍ਰਿਟੀ ਹੈ, ਜਿਵੇਂ ਫਿਲਮਾਂ ਦੇ ਹੀਰੋ ਹੁੰਦੇ ਹੈ, ਇਹ ਸੋਸ਼ਲ ਮੀਡੀਆ ਦੇ ਹੀਰੋ ਹੈ।
ਤੋ ਹਾਂ ਹਾਂ ਉਹ ਹਾਂਜੀ ਹਾਂਜੀ। ਤੇ ਮੈਨੂੰ ਅਮਨ ਭਾਈ ਦਾ ਫੋਨ ਆਇਆ, ਕਹਿੰਦੇ ਸ਼ੋਏਬ ਅਰੋੜਾ ਭਾਈ ਦਾ ਤੁਹਾਨੂੰ ਫੋਨ ਆ ਰਿਹਾ।
ਹੂੰ, ਠੀਕ ਹੈ, ਹੂੰ ਹੂੰ, ਠੀਕ ਹੈ,
ਕਿਹਾ ਯਾਰ ਮੈਨੂੰ ਫੋਨ ਆ ਰਿਹਾ? ਕਹਿੰਦੇ ਆਏਗਾ ਹੁਣੇ। ਕਹਿੰਦੇ ਉਹ ਪਟਿਆਲਾ ਆ ਰਹੇ ਆ, ਉਹਨਾਂ ਦਾ ਹੋਟਲ ਬੁੱਕ ਕਰਾ ਦਿਓ, ਵਿਦ ਫੈਮਿਲੀ ਆ ਰਹੇ ਆ, ਤੇ ਉਹਨਾਂ ਦੇ ਸ਼ੂਟ ਤੁਸੀਂ ਕਰਾਉਣੇ ਆ।
ਠੀਕ ਹੈ, ਠੀਕ ਹੈ,
ਮੈਂ ਕਿਹਾ ਭਾਜੀ ਪੱਕੀ ਗੱਲ ਹੈ? ਕਹਿੰਦੇ ਹਾਂਜੀ।
ਹੂੰ,
ਤੇ ਚਲੋ ਮੈਂ ਉਹਨਾਂ ਨਾਲ ਫੋਨ 'ਤੇ ਗੱਲਬਾਤ ਕੀਤੀ, ਉਹਨਾਂ ਦਾ ਹੋਟਲ ਇੱਥੇ ਇਕਬਾਲ ਇਨ ਬੁੱਕ ਹੋ ਗਿਆ, ਉਹਨਾਂ ਨੇ ਸ਼ੂਟ ਕਰਾਏ, ਮੈਂ ਕਰਵਾਏ ਉਹਨਾਂ ਦੇ ਸ਼ੂਟ।
ਠੀਕ, ਹੂੰ ਹੂੰ ਹੂੰ,
ਬਹੁਤ ਨਾਈਸ ਪਰਸਨ, ਮਤਲਬ ਯਾਰ ਜੇ ਆਪਾਂ ਇਸ ਲਾਈਨ ਦੇ ਵਿੱਚ ਅਮਨ ਭਾਜੀ ਕਰਕੇ ਐਂਟਰ ਹੋਏ ਤੇ ਇਹੋ ਜਿਹੇ ਸੈਲੀਬ੍ਰਿਟੀ ਨਾਲ ਸਾਡੀ ਜਾਣ ਪਛਾਣ ਵਧੀ, ਨਹੀਂ ਤਾਂ ਉਹ ਉਹਨਾਂ ਨੂੰ ਕੀ ਪਤਾ ਗੋਲਡੀ ਕੌਣ ਹੈ।
ਠੀਕ ਹੈ, ਹੂੰ ਹੂੰ ਬਿਲਕੁਲ ਬਿਲਕੁਲ। ਨਹੀਂ, ਪਟਿਆਲੇ 'ਚ ਕੌਣ ਗੋਲਡੀ ਕੌਣ ਜਾਣਦਾ।
ਕਿਉਂ?
ਹੁਣ ਇਹ ਵੀ ਜੇ ਤੁਹਾਡੀ ਪਛਾਣ ਬਣੀ, ਮਾਲਕ ਮਾਲਕ ਦੀ ਕਿਰਪਾ ਨਾਲ ਬਣੀ, ਇਹ ਜਿਹੇ ਭਰਾਵਾਂ ਦੀ ਦੋਸਤੀ ਨਾਲ ਬਣੀ।
ਹਾਂ, ਬਿਲਕੁਲ ਬਿਲਕੁਲ। ਦੋ ਪਿੱਛੇ ਜਿਹੇ ਆਸ਼ੀਸ਼ ਵਿਦਿਆਰਥੀ ਜੀ ਆਏ ਸੀ ਪਟਿਆਲਾ, ਬਾਲੀਵੁੱਡ ਫਿਲਮਾਂ ਵਾਲੇ, ਤੇ ਮੈਂ ਬਕਾਇਦਾ ਓਏ ਫੂਡੀ ਸਿੰਘ ਨੂੰ ਅਹ, ਸਾਰਾ ਪਟਿਆਲੇ ਦਾ ਵੇਰਵਾ ਭੇਜਿਆ ਵੀ ਉਹਨਾਂ ਨੇ ਕਿੱਥੇ ਕਿੱਥੇ ਸ਼ੂਟ ਕਰਨੇ ਆ।
ਬਿਲਕੁਲ ਆਈ ਸੀ। ਬਿਲਕੁਲ ਬਿਲਕੁਲ। ਹੂੰ ਠੀਕ ਹੈ।
ਪਰ ਮੇਰੀ ਬਦਕਿਸਮਤੀ ਇਹੋ ਜਿਹੀ, ਜਿੱਦਣ ਉਹਨਾਂ ਨੇ ਪਟਿਆਲੇ ਆਉਣਾ ਸੀ ਤੇ ਮੈਨੂੰ ਪਤਾ ਨਹੀਂ ਸੀ ਆਉਣਾ।
ਹੂੰ ਠੀਕ ਹੈ।
ਮੈਂ ਸੀਗਾ ਮੋਹਾਲੀ, ਰਸਤੇ 'ਚ ਕਾਰ ਚਲਾ ਰਿਹਾ ਸੀ, ਮੈਨੂੰ ਚਾਰ ਪੰਜ ਫੋਨ ਆਏ, ਉਹਨਾਂ 'ਚ ਹੋ ਸਕਦਾ ਇੱਕ ਉਹਨਾਂ ਦਾ ਵੀ ਹੋਵੇ।
ਹੂੰ ਓਕੇ।
ਉਹ ਪਟਿਆਲੇ ਆ ਕੇ ਦੋ ਥਾਂ ਤੋਂ ਤਿੰਨ ਥਾਂ ਤੋਂ ਸ਼ੂਟ ਕਰਕੇ ਚਲੇ ਗਏ, ਉਹਨਾਂ ਦਾ ਮੇਰਾ ਮੇਲ ਨਹੀਂ ਹੋਇਆ।
ਹੂੰ ਨਹੀਂ, ਚਲੋ ਕਹਿੰਦੇ there is always next time.
ਤੇ ਹਾਂ, ਉਹ ਉਹਨਾਂ ਨੂੰ ਉਹਨਾਂ ਦੇ ਫੈਮਿਲੀ 'ਚੋਂ ਫੋਨ ਆ ਗਿਆ, ਉਹਨਾਂ ਨੇ ਪਟਿਆਲੇ ਦੋ ਦਿਨ ਰੁਕਣਾ ਸੀ।
ਹੂੰ ਠੀਕ ਹੈ।
ਸਾਡਾ ਸਾਰਾ ਥੀਮ ਬਣਿਆ ਹੋਇਆ ਸੀ, ਉਹਨਾਂ ਨੂੰ ਅਸੀਂ ਰੱਖਣਾ ਸੀ ਮੱਕੜ ਸਾਹਿਬ ਦੇ ਘਰੇ, ਨਾਲੇ ਉਹਨਾਂ ਦਾ ਕਰਨਾ ਸੀ ਪੋਡਕਾਸਟ, ਤੇ ਨਾਲੇ ਉਹਨਾਂ ਨੂੰ ਪੰਜਾਬ ਦਾ ਆਪਣੇ ਕਿਵੇਂ ਬੰਬੇ ਵਾਲਿਆਂ ਦੀ ਪੰਜਾਬੀ ਕਿੱਦਾਂ ਸੇਵਾ ਕਰਦੇ ਆ,
ਠੀਕ ਹੈ। ਹੂੰ ਵੀ ਪੰਜਾਬੀ ਕਲਚਰ ਦਿਖਾਣਾ ਸੀ, ਵੀ ਸੇਵਾ ਕਰਨੀ ਸੀ।
ਪੰਜਾਬੀ ਕਲਚਰ ਦਿਖਾਣਾ ਸੀ।
ਹੂੰ
ਪਟਿਆਲੇ ਦਾ ਮੇਨ ਬਹੁਤ ਜਿਹੜੇ ਵਧੀਆ ਫੂਡ ਪੁਰਾਣੇ ਬੰਦੇ ਬੈਠੇ ਨੇ, ਉਹ ਸਾਰੇ ਉਹਨਾਂ ਦੇ ਵੀਡੀਓ 'ਚ ਸ਼ੋਅ ਅਪ ਕਰਾਣੇ ਸੀ, ਪਰ ਚਲੋ ਮੇਲ ਨਹੀਂ ਹੋ ਸਕਿਆ।
ਉਹ ਦਿਖਾਣੇ ਸੀ। ਹੂੰ ਉਹ ਰਹਿ ਗਏ। ਉਹ ਸਾਧੂ ਰਾਮ ਕਚੋਰੇ ਵਾਲੀ ਦੀ ਵੀਡੀਓ ਬਣਾਈ ਸੀ ਉਹਨਾਂ ਨੇ, ਅਸੀਂ ਦੇਖੀ ਸੀ ਉਹਨਾਂ ਦੀ।
ਹਾਂ, ਇੱਕ ਹੋਰ ਬਣਾਈ ਹੈ ਅਜੇ ਜਿਹੜੀ ਕਿ ਸਾਹਮਣੇ ਨਹੀਂ ਆਈ, ਮੈਂ ਦੱਸ ਦਿੰਦਾ, ਉਹ ਮਲਹੋਤਰੇ ਪਕੌੜੇ ਵਾਲੇ ਦੀ ਵੀ ਬਣਾਈ ਹੈ।
ਹੂੰ ਓਕੇ, ਠੀਕ ਹੈ।
ਠੀਕ ਹੈ, ਉਹ ਆਪ ਨਹੀਂ ਸੀਗੇ ਦੁਕਾਨ ਤੇ, ਵੀਡੀਓ ਸ਼ੂਟ ਕਰਕੇ ਉਹ ਖਾ ਪੀ ਕੇ ਚਲੇ ਗਏ।
ਹੂੰ ਓਕੇ ਓਕੇ, ਠੀਕ ਹੈ।
ਅਜੇ ਉਹ ਵੀਡੀਓ ਨਹੀਂ ਆਈ, ਆਊਗੀ ਜਲਦੀ ਉਹ ਵੀ, ਪਰ ਮੇਰਾ ਮੇਲ ਨਹੀਂ ਹੋ ਸਕਿਆ।
ਹੂੰ
ਤੇ ਜੇ ਉਹ ਕੀ ਪਤਾ ਉਹਨਾਂ ਦਾ ਫੋਨ ਵੀ ਵਿੱਚ ਆਇਆ ਹੋਵੇ, ਮੈਨੂੰ ਪਤਾ ਨਹੀਂ ਲੱਗਿਆ।
ਹੂੰ
ਤੇ ਫਿਰ ਮੇਰੀ ਚੈਟਿੰਗ ਦੌਰਾਨ ਗੱਲ ਹੋਈ, ਨੈਕਸਟ ਟਾਈਮ ਆਉਣਗੇ ਪਟਿਆਲਾ, ਫਿਰ ਆਪਾਂ ਉਹਨਾਂ ਦੀ ਵੀਡੀਓ ਕਰਾਵਾਂਗੇ।
ਹੂੰ ਹਾਂ, ਠੀਕ ਹੈ
ਇਹ ਨਹੀਂ ਵੀ ਆਪਾਂ ਇਕੱਲੇ ਆਪਣੇ ਚੈਨਲ ਤੇ ਸੀਮਿਤ ਰਹਿਣਾ, ਆਪਾਂ ਸਾਰੇ ਭਰਾਵਾਂ ਦੇ ਨਾਲ ਆ।
ਠੀਕ ਹੈ। ਬਿਲਕੁਲ ਬਿਲਕੁਲ। ਕਹਿੰਦੇ ਵੀ there is always next time.
ਹਾਂ
ਤੁਹਾਨੂੰ ਵੀ ਬੇਨਤੀ ਕਰਾਂਗੇ ਵੀ ਜਿੱਦਣ ਕਿਤੇ ਅਮਨ ਭਾਜੀ ਆਣ, ਵੀ ਅਮਨ ਭਾਜੀ ਦਾ ਅੱਧਾ ਘੰਟਾ ਸਾਨੂੰ ਵੀ ਦਵਾਇਓ ਕਿਸੇ ਦਿਨ।
ਹਾਂ, ਮੈਂ ਪੱਕਾ ਜੀ, ਪੱਕਾ।
ਸਵਾਲ ਪੁੱਛਣਾ ਤੁਹਾਡੇ ਤੋਂ ਮੈਂ, ਪਿਛਲੇ ਦਿਨ ਤੁਹਾਡੀ ਵੀਡੀਓ ਤੁਸੀਂ ਇੱਕ ਪਾਈ, ਉਹਦੇ 'ਚ ਤਕਰੀਬਨ ਨੜਿੰਨਵੇਂ ਪਰਸੈਂਟ ਕਮੈਂਟ ਪੋਜ਼ਿਟਿਵ ਤੁਹਾਡੇ ਹੱਕ 'ਚ ਸੀ।
ਹਾਂਜੀ ਹਾਂਜੀ ਹਾਂਜੀ, ਉਹ ਸਾਰੇ ਹੀ ਹੁੰਦੇ ਆ।
ਇੱਕ ਨਹੀਂ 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 ਉਹਦੇ 'ਚ ਇੱਕ ਦੋ ਕਮੈਂਟ ਐਸੇ ਸੀਗੇ ਵੀ ਜਿਹੜਾ ਜਿਸਨੇ ਪਾਇਆ ਹੋਇਆ ਸੀ ਵੀ ਤੁਸੀਂ ਫ੍ਰੀ ਦਾ ਖਾਣਾ ਖਾਂਦੇ ਹੋ ਵੀ, ਜਾਂ ਕੋਈ ਇਹ ਮਤਲਬ ਵੈਸੀ ਯੂਟਿਊਬਰ ਤੁਸੀਂ ਵੀ ਫੂਡ ਬਲੌਗਰ, ਤੁਸੀਂ ਪੈਸੇ ਨਹੀਂ ਦਿੰਦੇ।
ਹਾਂਜੀ ਹਾਂ, ਹਾਂਜੀ ਹਾਂ ਹਾਂ ਸਰ, ਹਾਂ, ਨਹੀਂ ਨਹੀਂ, ਸੁਣੋ ਮੇਰੀ ਗੱਲ।
ਹਾਂਜੀ,
ਮੇਰੀ ਸ਼ਾਪ ਤੇ ਪੇਟੂ ਸਿੰਘ ਜੀ ਵੀਡੀਓ ਕਰਨ ਆਏ ਫਸਟ ਟਾਈਮ, ਸਿਰਫ ਉਹਨਾਂ ਨਾਲ ਗੱਲਾਂ ਬਾਤਾਂ ਚੱਲ ਰਹੀਆਂ ਸੀ ਵੀ ਕਦੋਂ ਆਓਗੇ, ਉਹ ਕਹਿੰਦੇ ਮੈਂ ਆਉਂਗਾ, ਜਿੱਦਣ ਆਇਆ ਪਟਿਆਲੇ ਜ਼ਰੂਰ ਮਿਲੂੰਗਾ, ਵੀਡੀਓ ਸ਼ੂਟ ਕਰਕੇ ਜਾਵਾਂਗਾ।
ਠੀਕ ਹੈ ਠੀਕ ਹੈ ਠੀਕ ਹੈ। ਹੂੰ ਠੀਕ ਹੈ।
ਠੀਕ ਹੈ ਜੀ। ਤੇ ਆ ਕੇ ਉਹਨਾਂ ਨੇ ਵੀਡੀਓ ਸ਼ੂਟ ਕੀਤੀ, ਤੇ ਮੇਰਾ ਹੱਕ ਨਹੀਂ ਬਣਦਾ ਸੀ ਉਹਨਾਂ ਤੋਂ ਪੈਸੇ ਲੈਣ ਦਾ ਤੇ ਨਾ ਮੰਗਣ ਦਾ।
ਹੂੰ ਠੀਕ ਹੈ ਠੀਕ ਹੈ। ਆਪਾਂ ਗੱਲ ਕਰ ਰਹੇ ਸੀ।
ਉਹ ਕਮੈਂਟ ਤੇ ਹੀ ਆ ਰਿਹਾ ਮੈਂ।
ਹਾਂ।
ਉਹਦੇ 'ਚ ਕੀ ਸੀਨ ਬਣਿਆ ਵੀ ਉਹ ਕਹਿੰਦੇ ਵੀ ਗੋਲਡੀ ਜੀ ਵੀਡੀਓ ਸ਼ੂਟ ਹੋ ਗਈ ਇੰਸਟਾਗ੍ਰਾਮ ਦੀ ਤੇ ਫੇਸਬੁੱਕ ਦੀ ਵੀ।
ਹੂੰ ਠੀਕ ਹੈ।
ਮੈਂ ਕਿਹਾ ਜੀ ਬਹੁਤ ਬਹੁਤ ਧੰਨਵਾਦ।
ਹੂੰ
ਤੇ ਮੈਂ ਆਪਣੇ ਵੱਲੋਂ ਉੱਠਿਆ ਸੀ ਆਫ ਕਰਨ ਨੂੰ, ਉਹ ਕਹਿੰਦੇ ਪੈਸੇ ਦੱਸੋ ਕਿੰਨੇ ਹੋ ਗਏ।
ਹੂੰ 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 ਹੂੰ
ਮੈਂ ਕਿਹਾ ਜੀ ਪੈਸੇ ਨਹੀਂ ਲੈਣੇ। ਕਹਿੰਦੇ ਜੇ ਪੈਸੇ ਨਹੀਂ ਲੈਣੇ ਤੇ ਮੈਂ ਵੀਡੀਓ ਨਹੀਂ ਪਾਣੀ।
ਓਕੇ।
ਉਹ ਜਿਹੜਾ ਉਹ ਡਾਇਲੌਗ ਮਾਰ ਗਏ ਨਾ, ਤੇ ਉਹ ਬਿਨਾਂ ਪੈਸੇ ਦਿੱਤਾ ਗਏ ਨਹੀਂ।
ਹੂੰ ਹੂੰ
ਘਰਦਿਆਂ ਨੂੰ ਮੇਰੇ ਕਹਿੰਦੇ ਭਾਬੀ ਜੀ ਪੈਸੇ ਕੱਟੋ ਜਿਹੜੇ ਬਣਦੇ ਆ, ਤੇ ਉਹਨਾਂ ਨੇ ਪੈਸੇ ਕਟਵਾਏ ਤਾਂ ਗਏ।
ਹੂੰ ਹੂੰ ਠੀਕ ਹੈ।
ਉਹ ਮੈਂ ਜਿਹੜੀ ਉਹਨਾਂ ਦੀ ਗੱਲਬਾਤ ਮੈਨੂੰ ਬੜੀ ਚੰਗੀ ਲੱਗੀ, ਉਹ ਆਪਣੇ ਅੰਦਰ ਬਿਠਾ ਲਈ, ਆਪਣੇ ਅੰਦਰ ਬਿਠਾ ਲਈ ਉਹ ਗੱਲਬਾਤ ਵੀ ਅੱਜ ਤੋਂ ਬਾਅਦ ਜੇ ਇਸ ਲਾਈਨ 'ਚ ਐਂਟਰ ਮਾਰਨੀ ਹੈ ਤੇ ਫ੍ਰੀ ਨਹੀਂ ਖਾਣਾ ਕਿਸੇ ਕੋਲੋਂ।
ਠੀਕ ਹੈ। ਠੀਕ ਹੈ ਠੀਕ ਹੈ। ਹੂੰ ਠੀਕ ਹੈ।
ਹੁਣ ਮੈਂ ਜਿੰਨੀਆਂ ਵੀ ਵੀਡੀਓ ਬਣਾਈਆਂ ਨੇ, ਇੱਕ ਬੰਦਾ ਕਹਿ ਦੇ ਮੈਨੂੰ ਪੈਸੇ ਨਹੀਂ ਦੇ ਕੇ ਗਿਆ ਤੇ ਮੈਂ ਉਹਦਾ ਡਬਲ ਹਰਜਾਨਾ ਭਰਨ ਨੂੰ ਤਿਆਰ।
ਹੂੰ ਹੂੰ ਨਹੀਂ, ਫਿਰ ਉਹ ਕਮੈਂਟ ਕਿਵੇਂ ਕਰ ਦਿੰਦੇ ਆ ਲੋਕ?
ਉਹ ਭਾਜੀ ਵਿਹਲੇ ਬੈਠੇ ਆ ਸਕਰੋਲਿੰਗ ਤੇ, ਉਹਨਾਂ ਦਾ ਕੰਮ ਹੈ, ਉਹਨਾਂ ਦੀਆਂ ਕਿਹੜਾ ਓਰੀਜਨਲ ਆਈਡੀਆਂ, ਜਿਹਨੂੰ ਮਰਜ਼ੀ ਕਰੀ ਜਾਣ ਸਕਰੋਲ ਬੈਠੇ।
ਹੂੰ ਹੂੰ ਹੂੰ
ਉਹ ਰੱਬ ਨੇ ਉਹਨਾਂ ਦੀ ਡਿਊਟੀ ਲਾਈ ਹੈ, ਸਾਡੀ ਡਿਊਟੀ ਲਾਈ ਹੈ ਵੀ ਜੇ ਸਾਡਾ ਕੈਮਰਾ ਘੁਮਾਉਣ ਤੇ ਜਿਹੜੇ ਬੰਦੇ ਦੇ ਕੋਲ ਫੂਡ ਵਧੀਆ ਪਰ ਉਹਨੂੰ ਲੋਕੀ ਨਹੀਂ ਜਾਣਦੇ, ਆਪਾਂ ਉਹਦੀ ਵੀਡੀਓ ਬਣਾਤੀ, ਉਹ ਸਾਡੀ ਵੀਡੀਓ ਕਈ ਲੋਕਾਂ ਕੋਲ ਚਲੀ ਗਈ, ਉਹਦੀ ਜਿਹੜੀ ਸੁੱਕੀ ਰੋਟੀ ਘਰੇ ਬਣਦੀ ਸੀ ਉਸ 'ਤੇ ਦੇਸੀ ਘਿਓ ਲੱਗਣਾ ਸ਼ੁਰੂ ਹੋ ਗਿਆ।
ਹੂੰ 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 ਬਿਲਕੁਲ ਠੀਕ ਹੈ।
ਮੈਨੂੰ ਕੀ ਇਤਰਾਜ਼ ਹੈ?
ਬਿਲਕੁਲ ਠੀਕ ਹੈ।
ਹਾਂ, ਮੈਂ ਉਹਨਾਂ ਤੋਂ ਸਿੱਖਿਆ ਜਿਹੜੇ ਵੱਡੇ ਲੈਵਲ ਦੇ ਯੂਟਿਊਬਰ ਆਪਣੇ ਹੈਗੇ ਨੇ ਭਰਾ, ਇਹ ਚੀਜ਼ਾਂ ਉਹਨਾਂ ਤੋਂ ਸਿੱਖੀਆਂ।
ਹੂੰ ਹੂੰ ਮਤਲਬ ਉਹ ਕਮੈਂਟ ਮਤਲਬ ਉਹ ਕਮੈਂਟ ਕਰਨ ਵਾਲੇ ਬੰਦਿਆਂ ਦੀ ਰੱਬ ਨੇ ਟਰੋਲ ਕਰਨ ਦੀ ਉਹ ਡਿਊਟੀ ਲਾਈ ਹੈ ਵੀ ਸੱਚਾਈ ਕੋਈ ਨਹੀਂ ਇਸ ਗੱਲ ਦੇ ਵਿੱਚ
ਬਾ ਉਹ ਬੈਠੇ ਆ ਉਹ ਆਪਣਾ, ਹਾਂ, ਸੌ ਦੇ ਵਿੱਚੋਂ ਤੁਹਾਨੂੰ ਇੱਕ ਦੋ ਤਾਂ ਐਸੇ ਭਰਾ ਮਿਲਣਗੇ ਹੀ, ਚਲੋ ਰੱਬ ਉਹਨਾਂ ਨੂੰ ਵੀ ਸਮੱਤ ਬਖਸ਼ੇ।
ਵੀ ਜਿਹੜੇ ਹੂੰ
ਪਰ ਆਪਾਂ ਇਹ ਕਹਿੰਦੇ ਆ ਵੀ ਚੰਗੇ ਨੂੰ ਦੇਖ ਕੇ ਚੰਗਾ ਹੀ ਅੱਗੋਂ ਕਮੈਂਟ ਕਰੋ। ਜੇ ਅਸੀਂ ਵੀਡੀਓ ਬਣਾਉਣ ਜਾਂਦੇ ਹਾਂ ਤੇ ਉਸ ਨੂੰ ਇੱਕ ਘੰਟਾ ਲੱਗਦਾ ਵੀਡੀਓ ਬਣਾਉਣ ਨੂੰ, ਇੱਕ ਘੰਟਾ ਲੱਗਦਾ ਉਸ ਨੂੰ ਐਡੀਟਿੰਗ ਕਰਨ ਨੂੰ।
ਹੂੰ ਬਿਲਕੁਲ ਠੀਕ ਹੈ। ਬਿਲਕੁਲ ਠੀਕ ਹੈ।
ਸਾਡੇ ਕੋਲ ਜੇ ਟਾਈਮ ਨਹੀਂ ਹੁੰਦਾ, ਅਸੀਂ ਐਡੀਟਿੰਗ ਅੱਗੋਂ ਕਰਾਉਂਦੇ ਹਾਂ ਪੈਸੇ ਦੇ ਕੇ, ਉਹ ਫ੍ਰੀ ਨਹੀਂ ਕਰਦੇ, ਭਾਵੇਂ ਅਸੀਂ ਅਗਲੇ ਦੀ ਵੀਡੀਓ ਫ੍ਰੀ ਬਣਾਈ ਹੋਵੇ।
ਹੂੰ ਠੀਕ ਹੈ। ਹੂੰ ਬਿਲਕੁਲ ਠੀਕ ਹੈ।
ਤੁਹਾਨੂੰ ਵੀ ਪਤਾ ਇਸ ਚੀਜ਼ ਦਾ, ਤੁਹਾਡਾ ਵੀ ਇਹੀ ਵਰਕ ਚੱਲ ਰਿਹਾ, ਇੱਕ ਇੱਕ ਘੰਟਾ ਇਹ ਚੀਜ਼ਾਂ ਨੂੰ ਲੱਗਦਾ।
ਹੂੰ ਬਿਲਕੁਲ ਠੀਕ ਹੈ। ਲੱਗਦਾ, ਬਿਲਕੁਲ ਲੱਗਦਾ ਜੀ, ਲੱਗਦਾ ਵੀ ਉਹ ਇੱਕ ਸਕਿੰਟ 'ਚ ਮਤਲਬ ਤੋਹਮਤ ਲਾ ਦਿੰਦੇ ਆ ਨਾ।
ਤੇ ਆਪਾਂ ਕਹਿੰਦੇ ਆ ਯਾਰ ਹੁਣ, ਹਾਂ, ਹੁਣ ਕਈ ਲੋਕ ਕਹਿੰਦੇ ਆ ਵੀ ਤੁਸੀਂ ਆਪਣੇ ਕੰਮ 'ਚੋਂ ਸਮਾਂ ਕੱਢ ਕੇ ਗਏ।
ਹੂੰ
ਉਹ ਵੀਰੇ ਸਾਨੂੰ ਕੰਟੈਂਟ ਰੋਜ਼ ਚਾਹੀਦਾ, ਕਿਉਂਕਿ ਆਪਣਾ ਚੈਨਲ ਤਾਂ ਗਰੋ ਕਰੇਗਾ।
ਹੂੰ ਤਾਂ ਕਰੋ ਕਰੋ ਬਿਲਕੁਲ ਠੀਕ ਹੈ।
ਕੰਟੈਂਟ ਰੋਜ਼ ਚਾਹੀਦਾ, ਚਾਹੇ ਉਹ ਛੋਟੇ ਲੈਵਲ ਦਾ, ਚਾਹੇ ਉਹ ਵੱਡੇ ਲੈਵਲ ਦਾ, ਕੰਪਲਸਰੀ ਨਹੀਂ ਹੈ।
ਹੂੰ ਹੂੰ ਮਤਲਬ ਜਿਹੜਾ ਕੋਈ ਜ਼ਰੂਰਤ ਜਿਹੜਾ ਕੋਈ ਜ਼ਰੂਰਤਮੰਦ ਹੈ ਤੇ ਉਹਦੀ ਤੁਸੀਂ ਫ੍ਰੀ ਆਫ ਕਾਸਟ we video ਬਣਾਉਂਦੇ ਹੋ।
ਹਾਂ ਹਾਂ, ਇੱਕ ਸਮਾਂ ਐਸਾ ਸੀਗਾ, ਇੱਕ ਕਰਨ ਦੂਆ ਨੇ ਆਪਣੇ ਜਿਹੜੇ ਫੂਡ ਬਲੌਗਰ ਆਪਣੇ ਇੰਡੀਆ ਦੇ ਬੜੇ ਵੱਡੇ ਲੈਵਲ ਦੇ, ਉਹਨਾਂ ਨੇ ਇੱਕ ਪੋਡਕਾਸਟ 'ਚ ਜਵਾਬ ਦਿੱਤਾ ਸੀ।
ਬਿਲਕੁਲ ਬਿਲਕੁਲ। ਹੂੰ
ਕਹਿੰਦੇ ਵੀ ਤੁਹਾਨੂੰ ਤੁਸੀਂ ਕਹਿੰਦੇ ਹੋ ਵੀ ਯਾਰ ਲੋਕੀ ਕਹਿੰਦੇ ਆ ਵੀ ਪੈਸੇ ਨਹੀਂ ਦੇ ਕੇ ਆਏ ਫਲਾਣੀ ਜਗ੍ਹਾ, ਫ੍ਰੀ ਖਾ ਆਏ।
ਹੂੰ ਹੂੰ ਹੂੰ
ਉਹ ਕਹਿੰਦੇ ਜਦੋਂ ਅਸੀਂ ਫ੍ਰੀ ਖਾ ਆਏ ਤੇ ਉਸ ਜਗ੍ਹਾ ਦੇ ਉੱਤੇ ਅਸੀਂ ਤਿੰਨ ਸਾਢੇ ਤਿੰਨ ਲੱਖ ਦਾ ਸਮਾਨ ਨਹੀਂ ਯੂਜ਼ ਕੀਤਾ, ਇਹ ਚੀਜ਼ਾਂ ਐਵੇਂ ਹੀ ਹੋ ਗਈਆਂ।
ਹੂੰ ਹੂੰ
ਤੁਸੀਂ ਆਪਣੇ ਜੇ ਤੁਸੀਂ ਵੀ ਫ੍ਰੀ ਖਾਣਾ ਤਾਂ ਤੁਸੀਂ ਵੀ ਆਪਣੇ ਕੈਮਰੇ ਨਾਲ ਬਣਾ ਲਓ, ਉਹ ਕੁਆਲਿਟੀਆਂ ਤੇ ਉਹ ਗੱਲਬਾਤ ਨਹੀਂ ਹੁੰਦੀ।
ਬਿਲਕੁਲ ਠੀਕ ਹੈ। ਹੂੰ ਹੂੰ
ਇਹ ਚੀਜ਼ਾਂ ਪਿੱਛੇ ਕੰਮ ਕਰਨ ਤੋਂ ਪਹਿਲੇ ਪੈਸੇ ਲਾਣੇ ਪੈਂਦੇ ਆ।
ਹਾਂ, ਇਨਵੈਸਟਮੈਂਟ ਕਰਨੀ ਪੈਂਦੀ ਹੈ, ਟਾਈਮ ਦੇਣਾ ਪੈਂਦਾ ਹੈ, ਇੱਕ ਚੈਨਲ ਦਾ ਰੁਤਬਾ ਤਿਆਰ ਹੁੰਦਾ ਹੈ।
ਸਰ ਮੈਂ ਆਪਣਾ ਕੰਮ ਛੱਡ ਕੇ ਉੱਥੇ ਗਿਆ, ਆਪਣਾ ਤੇਲ ਪਾਣੀ ਫੂਕ ਕੇ ਉੱਥੇ ਗਿਆ, ਤੇ ਜੇ ਮੈਂ ਉੱਥੇ ਫ੍ਰੀ ਬਣਾਇਆ, ਉਹ ਮੇਰਾ ਕੰਟੈਂਟ ਸੀ, ਤੇ ਜੇ ਅਗਲੇ ਨੇ ਮੈਨੂੰ ਪ੍ਰਮੋਸ਼ਨ ਵਾਸਤੇ ਬਣਾਇਆ, ਉਹ ਮੇਰਾ ਫਰਜ਼ ਸੀ।
ਹੂੰ ਬਿਲਕੁਲ ਠੀਕ ਹੈ। ਹੂੰ ਹਾਂ, ਬਿਲਕੁਲ ਠੀਕ ਹੈ।
ਹੈਗਾ।
ਹਾਂ, ਜੇ ਅਗਲੇ ਨੇ ਆਪਣੀ ਪ੍ਰਮੋਸ਼ਨ ਕਰਾਣੀ ਹੈ ਤੇ ਫਿਰ ਉਹਦਾ ਦੇਣਾ ਵੀ ਫਰਜ਼ ਬਣਦਾ।
ਹਾਂ, ਤੇ ਭਾਜੀ ਅੱਜ ਦੀ ਡੇਟ ਦੇ ਵਿੱਚ ਅਖਬਾਰਾਂ 'ਚ ਪੰਪਲੇਟ ਪੈਂਦੇ ਆ, ਸੱਤ ਅੱਠ ਹਜ਼ਾਰ ਰੁਪਏ ਲੱਗ ਜਾਂਦਾ।
ਤੇ ਹਾਂ, ਬਿਲਕੁਲ ਠੀਕ ਹੈ ਜੀ।
ਅਸੀਂ ਨੋਰਮਲ ਪੈਸਿਆਂ ਦੇ ਵਿੱਚ ਅਗਲੇ ਦਾ ਕਰ ਦਿੰਦੇ ਆ,
ਬਿਲਕੁਲ, ਨਾਲੇ ਅਗਲੇ ਨੂੰ ਕੰਮ ਵੀ ਮਿਲਦਾ, ਰੁਜ਼ਗਾਰ ਵੱਧਦਾ ਅਗਲੇ ਦਾ।
ਤੇ ਸਾਡੀ ਵੀਡੀਓ ਜਾ ਕੇ ਕਿੰਨੇ ਹੀ ਬੰਦਿਆਂ ਕੋਲ ਪਹੁੰਚਦੀ ਹੈ, ਤੇ ਉੱਥੋਂ ਉਹ ਬੰਦੇ ਤੁਰ ਕੇ ਆਉਂਦੇ ਨੇ ਸਾਡੇ ਤੇ ਵਿਸ਼ਵਾਸ ਕਰਕੇ।
ਹਜ਼ਾਰਾਂ ਬੰਦਿਆਂ 'ਚ ਜਾਂਦੀ ਹੈ। ਹੂੰ ਹੂੰ
ਅੱਗੇ ਕੁਆਲਿਟੀ ਦਮ ਹੋਏਗਾ ਤੇ ਨੈਚੁਰਲੀ ਗੱਲ ਹੈ ਰਿਪੀਟ।
ਦੇਖੋ, ਕਸਟਮਰ ਜਿਹੜਾ ਉਹ ਤੁਸ ਬੰਦੇ ਦੀ ਦੁਕਾਨ ਦੇ ਉੱਤੇ ਗਿਆ, ਉਹ ਤੁਹਾਡੇ ਵਿਸ਼ਵਾਸ ਤੇ ਗਿਆ ਵੀ goldy foodie singh ਨੇ ਟੇਸਟ ਕਰਕੇ ਦੱਸਿਆ ਤੇ ਇਹਦੀ ਤਾਰੀਫ ਕੀਤੀ ਹੈ।
ਹਾਂ, ਬਿਲਕੁਲ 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 ਬਿਲਕੁਲ। ਔਰ ਸ਼ਹਿਰ ਦੀਆਂ ਕਈ ਐਸੀਆਂ ਜਗ੍ਹਾ ਨੇ ਜਿੱਥੇ ਮੈਂ ਫੂਡ ਟੇਸਟ ਕਰਕੇ ਤੇ ਵੀਡੀਓ ਨਹੀਂ ਬਣਾਈ।
ਹੂੰ ਹੂੰ ਓਕੇ।
ਤੁਹਾਡੇ ਚੈਨਲ ਤੇ ਦੱਸ ਰਿਹਾ, ਮੈਂ ਉਹੀ ਵੀਡੀਓ ਬਣਾਉਣਾ ਜਿਹਦੇ ਵਿੱਚ ਦਮ ਹੋਵੇ, ਜਿਹਦੇ ਫੂਡ ਦੇ ਵਿੱਚ ਦਮ ਹੈ, ਜੋ ਖਾਣ ਲਾਇਕ ਹੈ।
ਹੂੰ ਹੂੰ ਜਿਹਦੇ ਫੂਡ 'ਚ ਦਮ ਹੈ। ਅੱਛਾ, ਇਹ ਨਹੀਂ ਵੀ ਇਹ ਨਹੀਂ ਵੀ ਤੁਸੀਂ ਵੀ ਆਪਣਾ ਟਾਈਮ ਕੱਢ ਕੇ ਗਏ ਹੋ, ਟਾਈਮ ਵੇਸਟ ਹੋਇਆ ਵੀ ਵੀਡੀਓ ਪਾ ਦੋ, ਨਹੀਂ ਹੈ।
ਨਾ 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 ਨਾ, ਕਈ ਬੰਦਿਆਂ ਦੇ ਫੋਨ ਆਉਂਦੇ ਆ ਵੀ ਗੋਲਡੀ ਭਾਜੀ ਅਸੀਂ ਇਹ ਚੀਜ਼ ਬਣਾਉਂਦੇ ਆ ਤੇ ਬੇਨਤੀ ਹੈ ਸਾਡੀ ਵੀਡੀਓ ਯਾਰ ਬਣਾ ਦੇਣਾ।
ਹਾਂ, ਠੀਕ ਹੈ,
ਤੇ ਮੈਂ ਕਿਹਾ ਜੀ ਤੁਸੀਂ ਕਿੰਨੀ ਦੇਰ ਤੋਂ ਬਣਾ ਰਹੇ ਹੋ, ਪਹਿਲੇ ਪੁੱਛ ਪੜਤਾਲ ਕਰੀ ਦੀ ਆ ਅਗਲੇ ਦੀ, ਫਿਰ ਜਾ ਕੇ ਬਣਾਈ ਦੀ ਹੈ, ਔਰ ਪਹਿਲੇ ਆਪ ਟੇਸਟ ਕਰੀ ਦੀ ਹੈ।
ਬਿਲਕੁਲ ਠੀਕ ਹੈ। ਹੂੰ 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 ਹੂੰ
ਜੇ ਕੁਛ ਲੱਗਿਆ ਫੂਡ 'ਚ ਦਮ ਹੈ ਤੇ ਤਾਂ ਉਹ ਦਿਖਾਈਦਾ, ਨਹੀਂ ਅਦਰਵਾਈਜ਼ ਐਸਾ ਕੋਈ ਮੇਰੇ ਚੈਨਲ ਦੀ ਵੀਡੀਓ ਨਹੀਂ ਜਿਹੜੀ ਉਹ ਬੇਕਾਰ ਗਈ ਹੋਵੇ।
ਹੂੰ ਜਿਹੜੀ ਬੇਕਾਰ ਗਈ ਹੈ। ਨਹੀਂ, ਤੁਸੀਂ ਤਾਂ ਦੇਖੋ ਪੁਰਾਣੇ ਹੀਰੇ ਲੱਭ ਕੇ ਲਿਆਂਦੇ ਹੋ। ਮੈਂ ਤੁਹਾਡੀ ਪਰਸੋਂ ਵੀਡੀਓ ਦੇਖੀ ਪੱਪੂ ਜੀ ਵਾਲੀ।
ਪੱਪੂ ਜੀ ਵਾਲੀ।
ਅਸੀਂ ਜਦ ਛੋਟੇ ਛੋਟੇ ਸੀ, ਮੈਂ ਫਿਫਥ ਸਿਕਸਥ ਤੋਂ, ਅਸੀਂ ਉਹਨਾਂ ਕੋਲੋਂ ਰੋਜ਼ ਸਕੂਲ ਤੋਂ ਘਰ ਜਾਂਦੇ ਹੋਏ ਸੀ ਔਰ ਰਸਗੁੱਲਾ ਉਹਨਾਂ ਕੋਲੋਂ ਖਾ ਕੇ ਜਾਂਦੇ ਸੀ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ ਮਾਈਂਡ 'ਚ ਕਿਵੇਂ ਆਉਂਦਾ ਵੀ ਇਹ ਵੀ ਇਹ ਬੰਦੇ ਲੱਭੀਏ ਪੁਰਾਣੇ?
ਉਹ ਤੁਹਾਡੇ ਵਰਗੇ ਭਰਾ ਦੱਸ ਦਿੰਦੇ ਆ ਵੀ ਵੀਰੇ ਉਹ ਉੱਥੇ ਉਹ ਬੰਦੇ ਦੀ ਫੂਡ ਵਾਕਈ ਲਾਜਵਾਬ ਹੈ ਤੇ ਉੱਥੇ ਤੁਸੀਂ ਪਹੁੰਚੋ ਤੇ ਮੇਰੇ ਕਹੇ ਤੇ ਇੱਕ ਵਾਰ ਜਾਓ ਜ਼ਰੂਰ।
ਹੈਂ? ਹਾਂ, ਵਾਕਈ ਹੈ ਨਾ। ਹੂੰ ਹਾਂ,
ਤੁਹਾਡੇ ਵਰਗੇ ਇੱਕ ਭਰਾ ਨੇ, ਉਹ ਗਲੋਬਲ ਹਸਪੀਟਲ ਦੇ ਵਿੱਚ ਲੱਗੇ ਹੋਏ ਨੇ S S T ਨਗਰ।
okay ਓਕੇ,
ਉਹਨਾਂ ਨੇ ਮੈਨੂੰ ਅੱਜ ਤੋਂ ਪੰਜ ਦਿਨ ਪਹਿਲੇ ਤੇਰਾਂ ਤੇਰਾਂ ਮੋਬਾਈਲ ਮਾਰਟ 'ਤੇ ਮੈਨੂੰ ਮਿਲੇ, ਤੇ ਉੱਥੇ ਮੈਂ ਵੀਡੀਓ ਸ਼ੂਟ ਕਰ ਰਿਹਾ ਸੀ ਤੇ ਮੈਨੂੰ ਮਿਲੇ, ਕਹਿੰਦੇ ਵੀ ਗੋਲਡੀ ਵੀਰੇ ਯਾਰ ਉੱਥੇ ਜ਼ਰੂਰ ਜਾਇਓ।
ਠੀਕ ਹੈ। ਹੂੰ
ਮੈਂ ਕਿਹਾ ਯਾਰ ਮੈਂ ਕਦੀ ਗਿਆ ਨਹੀਂ, ਵੀ ਕਿੱਦਾਂ?
ਹੂੰ
ਕਹਿੰਦੇ ਓਕੇ ਦੀ ਰਿਪੋਰਟ, ਤੁਸੀਂ ਇੱਕ ਵਾਰ ਮੇਰੇ ਕਹੇ 'ਤੇ ਜਾਓ।
ਹੂੰ ਹੂੰ
ਮੈਂ ਗਿਆ, ਉਹਨਾਂ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਮੈਨੂੰ ਪੰਜਾਹ ਸਾਲ ਹੋ ਗਏ ਕੰਮ ਕਰਦੇ।
ਹਾਂ, ਮਗਰ ਹੂੰ
ਫਿਰ ਜਦੋਂ ਉਹਨਾਂ ਨੇ ਇਹ ਗੱਲ ਕਹਿਤੀ, ਉੱਥੇ ਮੈਂ ਨਹੀਂ ਪੁੱਛ ਸਕਦਾ ਕੀ ਤਜਰਬਾ ਤੇ ਆਈਟਮ ਕੀ ਹੈ।
ਹਾਂ, ਕੀ ਆਈਟਮ ਹੈ, ਬਿਲਕੁਲ।
ਮੈਂ ਕਿਹਾ ਵੀਡੀਓ ਸ਼ੂਟ ਕਰਨੀ ਹੈ।
ਹੂੰ
ਕਹਿੰਦੇ ਬੜੇ ਬੰਦੇ ਆਏ ਆ, ਮੈਂ ਕਰ ਨਹੀਂ ਦਿੱਤੀ ਕਿਸੇ ਨੂੰ, ਵੀ ਤੁਸੀਂ ਆਇਓ ਮਾਣ ਹੈ ਤੁਹਾਡਾ।
ਹਾਂ, ਨਹੀਂ ਕਰਨੇ, ਨਹੀਂ ਕਰਨ ਦਿੰਦੇ। ਹੂੰ ਹੂੰ
ਮੈਂ ਵੀਡੀਓ ਉਹਨਾਂ ਦੀ ਬਣਾਈ ਤੇ ਅੱਜ ਦੀ ਡੇਟ ਤੱਕ ਉਹ ਵੀਡੀਓ ਇੱਕ ਸੌ ਵੀਹ ਕਮੈਂਟ ਹਜੇ ਕੱਲ੍ਹ ਪਾਈ ਸੀ ਮੈਂ ਉਹ, ਤੇ ਉਹ ਜਿਹੜੇ ਕਮੈਂਟ ਆਏ ਨੇ ਨਾ, ਉਹ ਸਾਰੇ ਪਤਾ ਕਿੰਨੇ ਨੇ, ਉਹਨਾਂ 'ਚੋਂ ਤੁਸੀਂ ਵੀ ਸ਼ਾਮਲ ਹੋ।
ਹੂੰ ਠੀਕ ਹੈ। ਹੂੰ ਹਾਂ, ਬਿਲਕੁਲ ਠੀਕ ਹੈ।
ਉਹ ਕਮੈਂਟ ਨੇ ਉਹਨਾਂ ਦੇ ਜਿਹੜੇ ਸਟੂਡੈਂਟ ਉਹਨਾਂ ਕੋਲ ਆਉਂਦੇ ਰਹੇ ਨੇ।
ਹਾਂ, ਅਸੀਂ ਅਸ- ਅਸੀਂ ਯਾਰ ਮੇਰੇ ਪੈਂਤੀ ਸਾਲ ਦੇ ਅਸੀਂ ਉਹਨਾਂ ਕੋਲ ਜਾਂਦੇ ਰਹੇ ਹਾਂ, ਹੁਣ ਦਸ ਪੰਦਰਾਂ ਸਾਲ ਤੋਂ ਮਿਸ ਹੋ ਗਿਆ।
ਉਹੀ ਗੱਲ।
ਪ- ਪੱਪੂ ਜੀ, ਹਾਂ, ਪੱਪੂ ਜੀ ਇਹ ਪੰਦਰਾਂ ਸਾਲ ਤੋਂ ਗੁੰਮ ਹੋ ਗਏ ਸੀ, ਕਿਉਂਕਿ ਜਿਹੜੀ ਚਕਾਚੌਂਧ ਦੀ ਦੁਨੀਆ 'ਚ ਨਾ ਉਹ ਪੱਪੂ ਜੀ ਗੁੰਮ ਹੋ ਗਏ ਸੀ।
ਤੇ ਜਦੋਂ ਤੁਸੀਂ ਦੇਖਿਆ ਤੁਹਾਨੂੰ ਪੱਪੂ ਜੀ ਦੀ ਯਾਦ ਆ ਗਈ। ਹਾਂ, ਬਿਲਕੁਲ ਬਿਲਕੁਲ, ਹਾਂ
ਮੇਰੇ ਕੱਲ ਬੈਠੇ ਯਾਦ ਆਇਆ, ਮੈਂ ਕਿਹਾ ਯਾਰ ਉਹ ਪੁਰਾਣਾ ਟੇਸਟ ਇੱਕਦਮ ਦਿਮਾਗ 'ਚ ਆ ਗਿਆ।
ਬਿਲਕੁਲ ਬਿਲਕੁਲ।
ਵੀ ਜਿਹੜਾ ਉਹ ਪੱਪੂ ਜੀ ਵਾਲਾ। ਅੱਛਾ ਬਈ, ਇੱਕ ਤੁਸੀਂ ਗੱਲ ਵਿੱਚ ਕੀਤੀ ਤੇਰਾਂ ਤੇਰਾਂ ਮੋਬਾਈਲ ਮਾਰਟ ਵਾਲਿਆਂ ਦੀ, ਉਹ ਯਾਰ ਇਹਨੂੰ ਤੇਰਾਂ ਤੇਰਾਂ ਤੁਸੀਂ ਐਡ ਕਰਦੇ ਹੋ, ਵਾਕਈ ਦਿੰਦੇ ਵੀ ਹੈ ਤੇਰਾਂ ਤੇਰਾਂ ਚ?
ਐਵਰੀ ਹਾਂਜੀ, ਬਿਲਕੁਲ ਦਿੰਦੇ ਆ ਭਾਜੀ, ਬਿਲਕੁਲ ਦਿੰਦੇ ਆ। ਕਈ ਬੰਦਿਆਂ ਦੀ ਨਾ ਉਹਦੇ ਵਿੱਚ ਕਮੈਂਟ ਆਉਂਦੇ ਆ ਵੀ ਵੀਰਾ ਰੁੱਖਾ ਬੋਲਦਾ ਜਾਂ ਕੁਛ ਹੈ।
ਹੂੰ ਹਾਂ ਹਾਂ, ਮੈਂ ਤਾਂ ਹੀ ਕਿਹਾ।
ਉਹਦਾ ਕਾਰਨ ਕੀ ਹੈ?
ਹੂੰ
ਜਿਹੜਾ ਬੰਦਾ ਦੁਕਾਨਦਾਰੀ ਨੂੰ ਇਕੱਲਾ ਹੈਂਡਲ ਕਰ ਰਿਹਾ, ਉਸ ਬੰਦੇ ਦੇ ਕੋਲ ਫਰੰਟ ਦੇ ਉੱਤੇ ਪੰਜਾਹ ਗਾਹਕ ਖੜੇ ਆ ਤੇ ਗਾਹਕ ਦੇ ਕੋਲ ਟਾਈਮ ਨਹੀਂ ਹੈ ਭਾਜੀ ਅੱਜ ਦੀ ਡੇਟ 'ਚ।
ਹੂੰ ਬਿਲਕੁਲ ਠੀਕ ਹੈ। ਨਹੀਂ ਹੈ, ਨਹੀਂ ਹੈ, ਬਿਲਕੁਲ ਨਹੀਂ ਹੈ ਗਾਹਕ ਕੋਲ ਟਾਈਮ।
ਹੈਗਾ ਟਾਈਮ? ਅਗਲਾ ਕਹਿੰਦਾ ਭਾਜੀ ਪਹਿਲੇ ਮੈਂ, ਕਿਉਂਕਿ ਮੈਂ ਆਇਆ ਖੜਾ।
ਹੂੰ ਬਿਲਕੁਲ
ਦੂਜਾ ਕਹਿੰਦਾ ਪਹਿਲੇ ਮੈਂ, ਮੈਂ ਗੁੜੀਆਂ ਨੂੰ ਟਿਊਸ਼ਨ ਛੱਡਣ ਜਾਣਾ, ਕੋਈ ਕਹਿੰਦਾ ਮੈਂ ਘਰਦਿਆਂ ਦੇ ਕੰਮ ਜਾਣਾ, ਹਰ ਕਿਸੇ ਨੂੰ ਕਾਹਲੀ ਹੈ।
ਹੂੰ ਬਿਲਕੁਲ, ਹਰ ਬੰਦੇ ਨੂੰ ਕਾਹਲੀ ਆਈ ਤਾਂ।
ਉਹ ਬੰਦਾ ਸਾਹਮਣੇ ਜਿਹੜਾ ਫਰੰਟ ਤੇ ਖੜਾ, ਉਹ ਥੋੜ੍ਹਾ ਜਿਹਾ ਹਾਈਪਰ ਹੋ ਜਾਂਦਾ ਉਹ ਯਾਰ ਵੀ ਅਗਲਾ ਕਹਿੰਦਾ ਭਾਜੀ ਯਾਰ ਇੱਕ ਮਿੰਟ ਰੁਕ ਜਾਓ।
ਹੂੰ ਫਰਸਟ੍ਰੇਟ ਹੋ ਜਾਂਦਾ ਬੰਦਾ। ਹੂੰ
ਜਦੋਂ ਇਹ ਬੰਦੇ ਨੇ ਨੇਚਰ ਦੇਖੀ, ਉਹਨੇ ਕਿਹਾ ਨਾ ਯਾਰ ਉਹਨੂੰ ਐਵੇਂ, ਪਰ ਉਹਦੇ ਦਿਲ 'ਚ ਕੁਝ ਨਹੀਂ, ਬੰਦਾ ਬਹੁਤ ਵਧੀਆ ਉਹ, ਐਵੇਂ ਕਹੀਏ।
ਹੂੰ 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 ਨਹੀਂ, ਕਈ ਬੰਦਿਆਂ ਦਾ ਕਹਿਣਾ ਸੀ ਨਾ ਵੀ ਉਹ ਵੀ ਭਾਈ ਵੀ ਮੌਕੇ ਤੇ ਹੋਰ ਹੋ ਜਾਂਦਾ, ਵੀਡੀਓ ਟਾਈਮ ਹੋਰ ਹੈ।
ਹਾਂ,
ਮੈਂ ਤਾਂ ਤੁਹਾਨੂੰ ਪੁੱਛਿਆ ਸਵਾਲ।
ਨਾ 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 ਨਾ, ਬਿਲਕੁਲ ਉਹਦੇ ਉਹਦੇ ਕੰਮ ਵੀ ਵਧੀਆ ਕਰਦਾ ਔਰ ਜਿਹੜੀ ਗੱਲ ਉਹ ਕਹਿੰਦਾ ਉਹ ਕਰ ਰਿਹਾ, ਉਸ 'ਤੇ ਪੂਰਾ ਉਤਰਦਾ।
ਹੂੰ ਪੂਰਾ ਉਤਰਦਾ ਹੈ।
ਤੇਰਾਂ ਰੁਪਏ ਉਹ ਹਰ ਆਈਟਮ ਵੇਚਦਾ ਤੇਰਾਂ ਤਰੀਕ ਨੂੰ, ਜਿਹੜੀ ਆਈਟਮ ਦੀ ਉਹਨੇ ਆਪਣੇ ਵੱਲੋਂ ਉਹ ਆਫਰ ਲਾਈ ਵੀ ਹੋਵੇ, ਕਮਿਟਮੈਂਟ ਕੀਤੀ ਹੋਵੇ, ਠੀਕ ਹੈ।
ਠੀਕ ਹੈ, ਠੀਕ ਹੈ। ਕਮਿਟਮੈਂਟ ਕੀਤੀ ਹੈ ਉਹਨੇ। ਠੀਕ ਹੈ, ਠੀਕ ਹੈ, ਉਹ ਦਿੰਦਾ ਹੈ।
ਹਾਂ, ਹੁਣ ਪਿੱਛੇ ਜੇ ਉਹਨੇ ਮੈਨੂੰ ਫੋਨ ਕੀਤਾ, ਗੋਲਡੀ ਭਾਜੀ ਇੱਕ ਨਾ ਵੀਡੀਓ ਸ਼ੂਟ ਕਰ ਦੇਣਾ ਛੋਟੀ ਜੀ ਦੀ, ਮੈਂ ਆਪਣਾ ਨਵੇਂ ਸਾਲ 'ਤੇ ਉਹ ਬੰਦਿਆਂ ਨੂੰ ਕੱਪੜੇ ਵੰਡਣੇ ਆ, ਸਵੈਟਰ ਸਵੈਟਰ।
ਹੂੰ ਹੂੰ ਲੋਹੜੀ ਵਾਲੀ। ਹੂੰ ਸਵੈਟਰਾਂ ਸਵੈਟਰਾਂ ਦੇਣੀ, ਹਾਂ ਸਵੈਟਰਾਂ ਦੇਣੀਆਂ ਉਹਨੇ।
ਉਹਨੇ ਇੱਕ ਸੌ ਤੇਰਾਂ ਸਵੈਟਰਾਂ ਮੰਗਾਈਆਂ ਸੀ।
ਠੀਕ ਹੈ ਜੀ,
ਲੋਕਾਂ ਨੇ ਜਾ ਕੇ ਉੱਥੇ ਸਵੈਟਰਾਂ ਬੁੱਕ ਕਰਾਤੀਆਂ, ਗਰੀਬ ਬੰਦਿਆਂ ਨੇ ਜਾ ਕੇ ਵੀ ਜਿਹੜੇ ਨਹੀਂ ਲੈ ਸਕਦੇ।
ਠੀਕ ਹੈ। ਗਰੀਬ, ਠੀਕ, ਜਿਹੜੇ ਨਹੀਂ ਲੈ ਸਕਦੇ।
ਉਹਨਾਂ ਨੇ ਜਾ ਕੇ ਉੱਥੇ ਕਹਿਤਾ ਵੀ ਵੀਰ ਜੀ ਉਹ ਮੈਨੂੰ ਦਿਓ। ਉਹਨੇ ਨੋਟ ਕਰ ਲਿਆ ਨਾਮ ਵੀ ਆ ਕੇ ਲੈ ਜੀ।
ਹੂੰ ਠੀਕ ਹੈ, ਠੀਕ ਹੈ, ਆ ਕੇ ਲੈ ਜੀ।
ਜਦੋਂ ਉਹਨੇ ਦੇਖਿਆ ਵੀ ਇਹ ਤਾਂ ਪਹਿਲੇ ਦਿਨ ਹੀ ਇੱਕ ਸੌ ਤੇਰਾਂ ਬੁੱਕ ਹੋ ਗਈਆਂ, ਉਹ ਜਨਾਬ ਨੇ ਦੋ ਸੌ ਕੁਝ ਹੋਰ ਮੰਗਾ ਲਈਆਂ।
ਠੀਕ ਹੈ। ਅੱਛਾ।
ਭਾਜੀ ਕਹਿੰਦੇ ਵੀ ਉਹ ਬੰਦਾ ਕਹਿੰਦਾ ਕੁਝ ਹੋਰ ਹੈ, ਕਰਦਾ ਕੁਝ ਹੋਰ ਹੈ, ਇਹ ਲੋਕਾਂ ਦੀ ਸੋਚ ਹੈ, ਪਰ ਮੇਰੇ ਹਿਸਾਬ ਨਾਲ ਉਹ ਦਿਲੋਂ ਕਰਦਾ ਜੋ ਕਰਦਾ।
ਹੂੰ ਹੂੰ ਨਹੀਂ, ਉਹਨੇ ਆ ਜਿਹੜੀ ਸਵੈਟਰਾਂ ਦਿੱਤੀਆਂ ਫ੍ਰੀ ਆਫ ਕਾਸਟ ਦਿੱਤੀਆਂ ਕਿ ਪਹਿਲੇ?
ਹਾਂਜੀ, ਨਹੀਂ ਨਹੀਂ, ਫ੍ਰੀ
ਅੱਛਾ, ਜਿਹੜੀ ਤਿੰਨ ਸੌ ਸਾਢੇ ਤਿੰਨ ਸੌ ਸਵੈਟਰ ਫ੍ਰੀ ਦਿੱਤੀ ਉਹਨੇ।
ਫ੍ਰੀ ਦਿੱਤੀ, ਫ੍ਰੀ। ਉਹ ਕਹਿੰਦਾ ਵੀ ਇਹ ਮੈਨੇ ਮੇਰੇ ਦਿਲ 'ਚ ਗੱਲ ਹੈ, ਮੈਨੇ ਫ੍ਰੀ ਵੰਡਣੀ ਹੈ।
ਠੀਕ ਹੈ। ਦੇਖੋ, ਦਸਵੰਧ ਕੱਢ ਰਿਹਾ ਇੱਕ ਤਰੀਕੇ ਨਾਲ।
ਦਸਵੰਧ ਕੱਢ ਰਿਹਾ।
ਜੇ ਮੰਨ ਲਓ ਤੁਹਾਡੀ ਵੀਡੀਓ ਨਾਲ ਉਹਦਾ ਕੰਮ ਵਧਿਆ ਤੇ ਉਹਦੇ ਕੋਲ ਕਸਟਮਰ ਆਏ ਤੇ ਉਹਨੇ ਦਸਵੰਧ ਕੱਢਣ ਦਾ ਇੱਕ ਜ਼ਰੀਆ ਹੀ ਬਣਾ ਲਿਆ।
ਹਾਂ ਹਾਂ, ਕੱਲ ਕੱਲ ਸੀ ਤੇਰਾਂ ਤਰੀਕ, ਅੱਜ ਆ ਚੌਦਾਂ। ਮੈਂ ਹੁਣ ਉੱਥੋਂ ਹੀ ਲੰਘ ਕੇ ਆਇਆ ਤੇ ਮਿਲ ਕੇ ਆਇਆ ਇੱਕ ਮਿੰਟ ਵਾਸਤੇ, ਤੇ ਭਰਾ ਦੇ ਕੋਲ ਫੋਟੋ ਤਾਂ ਨਹੀਂ ਮੈਂ ਖੈਰ ਖਿੱਚ ਕੇ ਲਿਆਇਆ ਅੱਜ, ਉਹਦੇ ਕੋਲ ਪੱਗ ਬੰਨਣ ਦਾ ਟਾਈਮ ਨਹੀਂ ਸੀਗਾ, ਇੰਨਾ ਰਸ਼ ਹੋਇਆ ਪਿਆ ਸੀ ਉਹਦੇ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਕੱਲ ਵੀ ਉਹ ਕਹਿੰਦਾ ਬਾਬਾ ਜੀ ਦੀ ਪੂਰੀ ਕਿਰਪਾ ਸੀ, ਫੁੱਲ ਰਸ਼ ਸੀ। ਉਹ ਕਹਿੰਦਾ ਯਾਰ ਮੇਰਾ ਮੋਟਿਵ ਹੈ ਵਾ ਵੀ ਤੁਹਾਡੀ ਵੀਡੀਓ ਜਿਹੜੇ ਮੇਰੇ ਕੋਲ ਜਿਹੜੇ ਲੋਕ ਆ ਰਹੇ ਨੇ ਤੇ ਉਹਨਾਂ ਨੂੰ ਮੇਰੀ ਦੁਕਾਨ ਪਤਾ ਲੱਗ ਰਹੀ ਹੈ, ਮੇਰੀ ਐਵੇਂ ਪ੍ਰਮੋਸ਼ਨ ਹੋ ਰਹੀ ਹੈ।
ਹੂੰ ਬਿਲਕੁਲ, ਹਾਂ, ਪ੍ਰਮੋਸ਼ਨ ਹੋ ਰਹੀ, ਬਿਲਕੁਲ ਹੋ ਰਹੀ ਹੈ।
ਆਹ ਗੱਲ ਹੈ ਵੀ ਮੈਂ ਰੇਟ ਟੂ ਰੇਟ ਆਈਟਮ ਦੇ ਰਿਹਾ ਤੇ ਮਹੀਨੇ 'ਚ ਇੱਕ ਦਿਨ ਹੀ ਦੇਣਾ, ਤੇ ਜੇ ਅੱਜ ਦੇ ਰਿਹਾ, ਅਗਲੇ ਮਹੀਨੇ ਕਿਸੇ ਨੂੰ ਕੁਝ ਚਾਹੀਦਾ ਉਹ ਲਏਗਾ ਨਹੀਂ ਬਾਜ਼ਾਰੋਂ, ਉਹ ਮੇਰੇ ਕੋਲ ਹੀ ਆਏਗਾ।
ਹੂੰ ਹਾਂ, ਇੱਕ ਦਿਨ ਦਿੰਦਾ। ਹਾਂ ਯਾਰ, ਮਹੀਨੇ 'ਚ ਇੱਕ ਦਿਨ ਜੇ ਰੇਟੋ ਰੇਟ ਦੇਤਾ, ਉਨੱਤੀ ਦਿਨ ਤੀਹ ਦਿਨ ਕਮਾਈ ਦੇ ਹੀ ਹੈ ਨਾ।
ਇਹ ਗੱਲ ਆ ਬਸ।
ਦੇਖੋ ਬਿਜ਼ਨਸ ਹੈ ਵੀ ਜੇ ਫਿਰ ਥੋੜ੍ਹਾ ਜਿਹਾ ਦੋਸਤਾਂ ਨੂੰ ਵੀ ਥੋੜ੍ਹਾ ਸਬਰ ਕਰਨਾ ਚਾਹੀਦਾ ਜੇ ਆਪਾਂ ਕਿਸੇ ਦੀ ਦੁਕਾਨ ਤੇ ਜਾਂਦੇ ਹਾਂ, ਵੀ ਕਿਸੇ ਦੇ ਬਾਰੇ ਨੈਰੇਟਿਵ ਸੈੱਟ ਕਰਨ ਤੋਂ ਪਹਿਲਾਂ ਵੀ ਭਾਵੇਂ ਤੁਹਾਡੇ ਬਾਰੇ ਜਾਂ ਉਹਦੇ ਬਾਰੇ ਆ ਵੀ ਉਹ ਇੱਦਾਂ ਇੱਦਾਂ, ਵੀ ਇਦਾਂ ਸੈੱਟ
ਹਾਂ, ਬਿਲਕੁਲ ਬਿਲਕੁਲ ਬਿਲਕੁਲ। ਹਾਂ, ਹਾਂ, ਬਾਕੀ ਭਾਜੀ ਲੋਕਾਂ ਦੀ ਸੋਚ ਹੈ। ਮੈਂ ਤਾਂ ਇੱਕੋ ਹੀ ਗੱਲ ਕਹਾਂਗਾ, ਜੇ ਮੈਂ ਅੱਜ ਦਿਨ ਤੱਕ ਮੋਹਾਲੀ ਵੀਡੀਓ ਬਣਾਈਆਂ ਨੇ, ਦਿੱਲੀ ਬਣਾਈਆਂ, ਜਿਵੇਂ ਜਿਵੇਂ ਮੈਂ ਜਿੱਥੇ ਜਾਂਦਾ ਫੈਮਿਲੀ ਨਾਲ, ਮੈਂ ਸਮਾਂ ਕੱਢ ਕੇ ਵੀਡੀਓ ਸ਼ੂਟ ਕਰਦਾ।
ਹੂੰ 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 ਬਿਲਕੁਲ ਠੀਕ ਹੈ।
ਤੇ ਅੱਜ ਦਿਨ ਦੇ ਵਿੱਚ ਜਿੰਨੀਆਂ ਵੀਡੀਓ ਪਾਈਆਂ, ਤੁਹਾਡਾ ਲਾਈਵ ਚੱਲ ਰਿਹਾ, ਇੱਕ ਬੰਦਾ ਵੀ ਕਹਿ ਦੇ ਵੀ ਮੇਰੇ ਤੋਂ ਫ੍ਰੀ ਖਾ ਗਏ, ਮੈਂ ਜ਼ਿੰਮੇਵਾਰ।
ਹੂੰ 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 Goldy foodie Singh ਦੇਣਦਾਰ ਆ ਉਹਦਾ, ਜੇ ਫਰੀ ਕਹਿ ਦੇ ਕੋਈ।
ਹਾਂ
ਠੀਕ ਹੈ, ਜੇ ਆਪਾਂ ਸੱਚੇ ਹਾਂ ਤਾਂ ਹੀ ਆਪਾਂ ਜੁਰਤ ਨਾਲ ਗੱਲ ਕਰਦੇ ਹਾਂ।
ਬਿਲਕੁਲ। ਉਹ ਭਾਜੀ ਬੰਦੇ ਵਿੱਚੋਂ ਜਿਹੜੇ ਨਾ ਹਜ਼ਾਰ ਬੰਦਿਆਂ ਚੋਂ ਦੋ ਚਾਰ ਐਸੇ ਹੁੰਦੇ ਹੀ ਨੇ ਵੀ ਜਿਹੜੇ ਲੱਤਾਂ ਖਿੱਚਣ ਵਾਲੇ, ਤੇ ਮੈਂ ਆਪਾਂ ਪਰਵਾਹ ਨਹੀਂ ਕਰਦੇ।
ਦੋ ਚਾਰ ਹੁੰਦੇ ਆ। ਤੁਸੀਂ ਫੈਮਿਲੀ ਨਾਲ, ਤੁਸੀਂ ਫੈਮਿਲੀ ਦੀ ਗੱਲ ਕਰ ਰਹੇ ਸੀ, ਫੈਮਿਲੀ ਦਾ ਸਾਥ ਮਿਲਦਾ ਪੂਰਾ ਤੁਹਾਨੂੰ ਵੀਡੀਓ ਦੇ ਵਿੱਚ ਕੰਜੇ?
ਪੂਰਾ ਜੀ, ਪੂਰਾ ਪੂਰਾ ਸਾਥ ਮਿਲਦਾ, ਪੂਰਾ ਸਾਥ ਮਿਲਦਾ।
ਤੁਸੀਂ ਕਿਹਾ ਵੀ ਵੀਡੀਓ ਬਣਾਉਂਦੇ ਆ ਜਾਂ ਮੈਂ ਫੈਮਿਲੀ ਨਾਲ ਜਾਂਦਾ।
ਆਪਾਂ ਕੋਈ ਬੰਦਾ ਨਹੀਂ ਰੱਖਿਆ ਹੋਇਆ ਕਿਉਂਕਿ ਆਪਣਾ ਨਵਾਂ ਕੰਮ ਹੈ ਤੇ ਆਪਾਂ ਆਪ ਹੀ ਮਿਹਨਤ ਕਰ ਰਹੇ ਹਾਂ ਇਹ ਚੈਨਲ ਪਿੱਛੇ, ਠੀਕ ਹੈ।
ਠੀਕ ਹੈ ਠੀਕ ਹੈ ਠੀਕ ਹੈ।
ਤੇ ਰਹੀ ਗੱਲ ਹੁਣ ਕਈ ਐਸੀਆਂ ਵੀਡੀਓ ਹੁੰਦੀਆਂ ਨੇ ਜਿੱਥੇ ਮੇਰੀ ਮਿਸਿਜ ਨਾਲ ਜਾਂਦੇ ਨੇ ਵੀਡੀਓ ਸ਼ੂਟ ਕਰਨ।
ਮਤਲਬ ਕੈਮਰਾ ਮਤਲਬ ਫੜਨ ਹੈਲਪਰ ਦੇ ਤੌਰ ਤੇ
ਹਾਂ ਬਸ ਬਸ, ਕਿ ਫੈਮਿਲੀ ਦਾ ਪੂਰਾ ਸਪੋਰਟ ਹੈ ਸ਼ੌਪ ਤੇ ਵੀ ਤੇ ਚੈਨਲ ਵਾਲੇ ਕੰਮ ਤੇ ਵੀ।
ਪੈ ਪੂਰਾ ਮਤਲਬ ਓਕੇ, ਦੋਨੇ ਪਾਸੇ ਹੈ।
ਹਾਂ
ਬੜੇ ਖੁਸ਼ਕਿਸਮਤ ਹੋ ਤੁਸੀਂ ਵੀ ਦੇਖੋ ਜਿਹਨੂੰ ਪਰਿਵਾਰ ਦਾ ਸਾਥ ਮਿਲ ਰਿਹਾ ਹੈ ਤੇ ਪਰਿਵਾਰ ਇਸ ਕੰਮ ਦੇ ਸਾਥ।
ਵਾਹ ਜੀ।
ਤੇ ਕੁਝ ਛੋਟੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਆਪਦੇ ਵੱਲੋਂ ਲਾਈਫ ਬਾਰੇ ਦੱਸੋ ਥੋੜਾ ਜਿਹਾ।
ਲਾਈਫ ਬਾਰੇ
ਹੂੰ ਵੀ ਤੁਸੀਂ ਵੀ ਕਦੋਂ ਆ ਸ਼ਾਹੀ ਕਾਰਨਰ ਖੋਲਿਆ ਸੀ? ਵੀ ਪਹਿਲਾਂ ਪਟਿਆਲੇ, ਸ਼ੁਰੂ ਤੋਂ ਪਟਿਆਲੇ ਦੀ ਵਸਨੀਕ ਹੋ ਤੁਸੀਂ?
ਮੈਨੂੰ ਉੱਥੇ ਚੌਦਾਂ ਪੰਦਰਾਂ ਸਾਲ ਹੋ ਗਏ। ਹਾਂਜੀ ਹਾਂਜੀ ਹਾਂਜੀ, ਚੌਦਾਂ ਪੰਦਰਾਂ ਸਾਲ ਹੋ ਗਏ ਮੈਨੂੰ ਉੱਥੇ ਸ਼ਾਹੀ ਕੋਰਨਰ ਦਾ ਆਪਣਾ ਸੈਟਅਪ ਲਾਏ।
ਠੀਕ ਹੈ ਠੀਕ ਹੈ
ਬਹੁਤ ਵਧੀਆ, ਮਹਾਰਾਜ ਦੀ ਕਿਰਪਾ, ਦੁਨੀਆ ਦੂਰੋਂ ਦੂਰੋਂ ਚੱਲ ਕੇ ਆਉਂਦੀ ਹੈ।
ਠੀਕ ਹੈ, ਠੀਕ ਹੈ। ਆ ਤੁਹਾਡੇ ਕੋਲ ਪੰਮੀ ਬਾਈ ਜੀ ਆਏ ਸੀ ਪਿੱਛੇ ਜੇ, ਹੋਰ ਕਿਹੜੇ ਕਿਹੜੇ ਤੁਹਾਡੇ ਕੋਲ ਸੈਲੀਬ੍ਰਿਟੀ ਆਏ?
ਕਹਿੰਦੇ ਵੀ ਹਾਂਜੀ ਹਾਂਜੀ ਹਾਂਜੀ, ਪੰਮੀ ਮੇਰੇ ਕੋਲ ਸਰਕਾਰ ਸਿਮਰਨਜੋਤ ਮੱਕੜ ਸਾਹਿਬ ਦਾ ਮੇਰੇ ਬਿਲਕੁਲ ਨਾਲ S M T V channel ਦੇ ਨਾਮ ਤੋਂ ਉੱਥੇ ਆਫਿਸ ਹੈ, ਉੱਥੇ ਹੀ S S T ਨਗਰ, ਉੱਥੇ ਹੀ ਉਹਨਾਂ ਦਾ ਸਟੂਡੀਓ ਹੈ।
ਹਾਂਜੀ, ਆ ਐਸ ਐਸ ਟੀ ਨਗਰ। ਓਕੇ ਓਕੇ।
ਅਤੇ ਥੋੜ੍ਹੇ ਦਿਨ ਪਹਿਲੇ ਮੈਨੂੰ ਫੋਨ ਆਇਆ ਵੀ ਬਾਈ ਯਾਰ ਜਲਦੀ ਆ ਜਾ, ਦੋ ਚਾਰ ਆਈਟਮਾਂ ਲੈ ਆ ਵੈਜ ਵੀ ਸਨੈਕਸ, ਵੀ ਬੰਦੇ ਵੇਟ ਕਰ ਰਹੇ ਨੇ, ਕੋਈ ਆ ਤੈਨੂੰ ਮਿਲਾਉਣਾ ਹੈ।
ਹੂੰ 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 ਹੂੰ
ਮੈਂ ਕਿਹਾ ਬਾਈ ਜੀ ਯਾਰ ਮੇਰੇ ਕੋਲ ਇਸ ਟਾਈਮ ਕੋਈ ਬੰਦਾ ਨਹੀਂ। ਕਹਿੰਦੇ ਜੇ ਆ ਜਾਓਗੇ ਤਾਂ ਵਧੀਆ, ਮੌਕੇ ਬਾਰ ਬਾਰ ਨਹੀਂ ਮਿਲਦੇ।
ਹੂੰ ਹੂੰ
ਮੈਂ ਬਾਹਰ ਥੋੜ੍ਹਾ ਜਿਹਾ ਨਿਕਲ ਕੇ ਦੇਖਿਆ, ਬਾਹਰ ਡਿਫੈਂਡਰ ਗੱਡੀਆਂ ਖੜ੍ਹੀਆਂ, ਮਰਸਡੀ ਖੜ੍ਹੀਆਂ।
ਹੂੰ ਹੂੰ ਹੂੰ
ਮੈਂ ਕਿਹਾ ਬੰਦੇ ਘੈਂਟ ਬੈਠੇ ਆ ਬਾਈ, ਟਾਈਮ ਕੱਢ ਕੇ ਜਾਵਾਂ। ਮੈਂ ਪਹੁੰਚਿਆ ਬਾਈ ਜੀ, ਮੇਰੇ ਰੋਂਗਟੇ ਖੜ੍ਹੇ ਹੋ ਗਏ ਸਟੂਡੀਓ 'ਚ ਐਂਟਰ ਕਰਦੇ ਟਾਈਮ।
ਹੂੰ ਹੂੰ
ਸਾਹਮਣੇ ਜੱਸੀ ਭਾਜੀ ਖੜ੍ਹੇ, ਜਸਵੀਰ ਜੱਸੀ, ਹੋਬੀ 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 ਧਾਲੀਵਾਲ ਭਾਜੀ ਉਹ ਬੈਠੇ ਸਾਹਮਣੇ, ਪੰਮੀ ਬਾਈ ਜੀ ਬੈਠੇ, ਅਤੇ ਹੋਰ ਵੀ ਸ਼ਖਸੀਅਤਾਂ ਸੀਗੀਆਂ ਦੋ ਤਿੰਨ, ਅਤੇ ਨਾਲ ਮੱਕੜ ਸਾਹਿਬ।
ਅੱਛਾ ਅੱਛਾ, ਹੋਬੀ ਧਾਲੀਵਾਲ ਜੀ, ਹਾਂ ਅਸੀਂ ਫੋਟੋ ਦੇਖੀ, ਫੋਟੋ ਦੇਖੀ ਤੁਹਾਡੀ। ਹੂੰ ਹੂੰ ਹੂੰ
ਅਤੇ ਪੰਮੀ ਬਾਈ ਜੀ ਕਹਿੰਦੇ ਕਹਿੰਦੇ ਗੋਲਡੀ ਵੀ ਮਿਲ ਲਿਆ ਤੈਨੂੰ, ਤੇਰੇ ਨਾਲ ਵਾਅਦਾ ਕੀਤਾ ਸੀ WhatsApp 'ਤੇ ਚੈਟਿੰਗ ਦੌਰਾਨ ਵੀ ਤੈਨੂੰ ਮਿਲਾਂਗੇ।
ਹੂੰ ਹੂੰ ਹੂੰ
ਮੈਂ ਕਿਹਾ ਸਰ ਵਾਅਦੇ 'ਚ ਕਮੀ ਹੈ ਥੋੜ੍ਹੀ ਜਿਹੀ, ਤੁਸੀਂ ਮੈਨੂੰ ਦੁਕਾਨ 'ਤੇ ਮਿਲਣਾ ਸੀ, ਕਹਿੰਦੇ ਚੱਲ ਪੱਕਾ ਆਊਗਾ।
ਹੂੰ ਹੂੰ ਠੀਕ ਹੈ।
ਇਹ ਪਿਆਰ ਹੁੰਦਾ ਇੱਕ।
ਠੀਕ ਠੀਕ ਹੈ।
ਚਲੋ ਮੈਂ ਬੜਾ ਟਾਈਮ ਨਾ ਉਹਨਾਂ ਦਾ ਲੈਂਦੇ ਹੋਏ ਫੋਟੋ ਫੋਟੋ ਕਰਾਈਆਂ, ਮੈਂ ਆ ਗਿਆ।
ਠੀਕ ਹੈ।
ਪਰ ਉਸ ਦਿਨ ਮੈਨੂੰ ਰਾਤ ਨੂੰ ਨੀਂਦ ਨਹੀਂ ਆਈ।
ਠੀਕ ਹੈ।
ਉਹ ਮੈਂ ਘੈਂਟ ਘੈਂਟ ਆਪਣੇ ਪੰਜਾਬ ਦੇ ਸਟਾਰਿਆਂ ਸਟਾਰ ਨੂੰ ਮਿਲਿਆ।
ਬਿਲਕੁਲ, ਸਟਾਰਸ ਨਹੀਂ ਪੰਜਾਬ ਦੇ, ਬਿਲਕੁਲ ਠੀਕ ਹੈ।
ਹਾਂ, ਸਟਾਰ। ਤੇ ਬਹੁਤ ਵਧੀਆ ਲੱਗਿਆ ਮੈਨੂੰ।
ਹੂੰ।
ਤੇ ਮੱਕੜ ਸਾਹਿਬ ਮੇਰੇ ਕੋਲ ਆਉਂਦੇ ਰਹਿੰਦੇ ਨੇ, ਮੇਰਾ ਬਹੁਤ ਵਧੀਆ ਪਿਆਰ ਹੈ ਉਹਨਾਂ ਨਾਲ ਬਾਬਾ ਜੀ ਦੀ ਕਿਰਪਾ ਨਾਲ।
ਵਾਹ ਜੀ ਵਾਹ, ਬਹੁਤ ਵਧੀਆ। ਠੀਕ ਹੈ।
ਤੇ ਰਹੀ ਗੱਲ ਫਿਰ ਪੰਮੀ ਬਾਈ ਜੀ ਮੇਰੇ ਕੋਲ ਆਏ ਤਕਰੀਬਨ ਮਹੀਨੇ ਕੁ ਬਾਅਦ ਸ਼ੌਪ ਤੇ ਵਾਅਦਾ ਪੂਰਾ ਕਰਨ ਲਈ।
ਸ਼ਾਪ ਤੇ ਤੁਹਾਡੀ ਉਹ ਉਹ ਆਪਣਾ ਵਾਅਦਾ ਪੂਰਾ ਕਰਨ ਲਈ ਸਾਥ ਮਿਲਿਆ ਤੁਹਾਡਾ। ਅਸਲ 'ਚ ਸੁਭਾਅ ਵੀ ਤੁਹਾਡਾ ਮਿਲਣਸਾਰ ਹੈ ਨਾ, ਵੀ ਜਿਹੜਾ ਮਿਲਦਾ ਅਗਲਾ ਤੁਹਾਡੇ ਮਾਰਾ ਸੁਭਾਅ ਦਾ ਕਾਇਲ ਹੋ ਜਾਂਦਾ ਹੈ। ਬਿਲਕੁਲ ਬਿਲਕੁਲ ਠੀਕ ਹੈ।
ਹਰ ਇੱਕ ਨਾਲ ਵਧੀਆ ਪਿਆਰ ਹੈ ਆਪਣਾ। ਆਪਣਾ ਫੂਡ ਇਕੱਲਾ ਇੱਥੇ ਇੱਥੇ ਨਹੀਂ ਆਪਾਂ ਬ- ਬਣਾ ਕੇ ਸਪਲਾਈ ਕਰਦੇ, ਆਪਣਾ ਬਾਕੀ ਥਾਂ ਤੇ ਵੀ ਜਾਂਦਾ।
ਹੂੰ। ਤੁਸੀਂ ਫਿਰ ਬਾਈ ਬੱਸ ਭੇਜਦੇ ਹੋ ਕਿ ਕਿਵੇਂ ਭੇਜਦੇ ਹੋ?
ਹਾਂ, ਨਹੀਂ, ਜਿਵੇਂ ਕਿ ਹੁਣ ਪਿੱਛੇ ਜੇ ਲਖਨਊ ਤੋਂ ਫੋਨ ਆਇਆ ਪਿਆ ਕਿਸੇ ਦਾ ਵੀ ਸਾਨੂੰ ਹਰ ਹਾਲਤ ਦੇ ਵਿੱਚ ਭਾਜੀ ਅਸੀਂ ਤੁਹਾਡੀ ਅਚਾਰ ਦੀ ਵੀਡੀਓ ਦੇਖੀ ਸੀ ਤੇ ਸਾਨੂੰ ਭੇਜੋ।
ਠੀਕ ਹੈ। ਬਿਲਕੁਲ ਠੀਕ ਹੈ। ਠੀਕ ਹੈ।
ਹੁਣ ਉਹਨਾਂ ਨੂੰ ਲਖਨਊ ਭੇਜਣਾ, ਮਤਲਬ ਉਹ ਕੋਰੀਅਰ ਕਰਾ ਦਈਦਾ, ਕੋਰੀਅਰ ਕਰਾ ਦਈਦਾ ਹੈ ਨਾ।
ਠੀਕ ਹੈ। ਕੋਰੀਅਰ ਕਰਾ ਦਿੱਤਾ। ਠੀਕ ਹੈ।
ਤੇ ਬਾਕੀ ਕਈਆਂ ਦੇ ਆਉਣ ਤੋਂ ਪਹਿਲੇ ਉਹਨਾਂ ਦਾ ਆਰਡਰ ਤਿਆਰ ਕਰੀਦਾ ਤੇ ਉਹ ਲੈ ਜਾਂਦੇ ਨੇ।
ਬਾਈ ਹੈਂਡ ਮੰਗਾ ਲੈਂਦਾ ਕਿਸੇ ਨਾ ਕਿਸੇ ਥਰੂ।
ਹਾਂ ਬਿਲਕੁਲ।
ਤੁਸੀਂ ਪਿੱਛੇ ਜਿਵੇਂ ਪਤਾ ਨਹੀਂ ਗੁਲਾਬ ਸਿੱਧੂ ਨੂੰ ਵੀ ਬਾਈ ਕੋਈ ਲੈਣ ਆਇਆ ਸੀ ਬਾਈ।
ਹਾਂ, ਬਾਈ ਆਇਆ ਸੀਗਾ ਸਾਹਿਬ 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 ਨਾਂ ਦਾ ਇੱਕ ਮੁੰਡਾ ਉਹਨਾਂ ਦਾ ਰਿਸ਼ਤੇਦਾਰ, ਉਹ ਬਕਾਇਦਾ ਆਇਆ, ਕਹਿੰਦਾ ਬਾਈ ਨੇ ਯਾਰ ਸਪੈਸ਼ਲ ਮੰਗਾਇਆ, ਪਿਛਲੀ ਵਾਰਾਂ ਟੇਸਟ ਕਰਾਇਆ ਸੀ ਤੇ ਇਸ ਵਾਰਾਂ ਕਹਿੰਦਾ ਬਕਾਇਦਾ ਭੇਜਿਆ ਬਾਈ ਨੇ ਵੀ ਉੱਥੋਂ ਲੈ ਕੇ ਆਈ।
ਹੂੰ। ਠੀਕ ਹੈ। ਗੁਲਾਬ ਸਿੱਧੂ ਨੇ ਹੈ। ਹੂੰ। ਠੀਕ ਹੈ।
ਤੇ ਮੈਂ ਮੈਂ ਕਿਹਾ ਜ਼ਰੂਰ ਮਾਣ ਕਰਾਂਗੇ ਤੁਹਾਡਾ, ਕੱਲ੍ਹ ਬਣਾ ਕੇ ਰੱਖਾਂਗੇ, ਲੈ ਜਾਣਾ। ਫਿਰ ਉਹਨਾਂ ਦੀ ਮੈਂ ਵੀਡੀਓ ਸ਼ੂਟ ਕਰਕੇ ਵੀ ਪਾਈ ਸੀ ਚੈਨਲ 'ਤੇ।
ਠੀਕ ਹੈ। ਹਾਂ, ਮੈਂ ਦੇਖੀ ਵੀਡੀਓ।
ਹਾਂਜੀ ਹਾਂਜੀ। ਪਿੱਛੇ ਜੇ ਜਰਮਨੀ ਤੋਂ ਬੰਦੇ ਆਏ ਸੀ ਆਪਣੇ ਕੋਲ, ਉਹ ਕਹਿੰਦੇ ਵੀ ਗੋਲਡੀ ਭਾਜੀ, ਮੈਂ ਤੁਹਾਨੂੰ ਵੀ ਕਲਿੱਪ ਦਾਂਗਾ, ਲਾਇਓ ਜ਼ਰੂਰ ਵਿੱਚ।
ਓਕੇ। ਲਾ ਦਾਂਗੇ, ਲਾ ਦਾਂਗੇ, ਕਲਿੱਪ ਲਾ ਦਾਂਗੇ ਵੀਡੀਓ।
ਤੇ ਕਹਿੰਦੇ ਗੋਲਡੀ ਭਾਜੀ ਅਸੀਂ ਸਪੈਸ਼ਲ ਜਰਮਨੀ ਤੋਂ ਪੰਜਾਬ ਦਾ ਟੂਰ ਕੱਟਣਾ ਸੀ, ਇੰਡੀਆ ਆਉਣਾ ਸੀ, ਤੇ ਅਸੀਂ ਉੱਥੇ ਹੀ ਸੋਚ ਲਿਆ ਸੀ ਵੀ ਗੋਲਡੀ ਵੀਰੇ ਨੂੰ ਜ਼ਰੂਰ ਮਿਲ ਕੇ ਆਉਣਾ।
ਹੂੰ ਹੂੰ। ਦੇਖੋ, ਇਹ ਇਹ ਬੜੱਪਨ ਹੈ, ਇਹ ਇਸ ਚੀਜ਼ ਦੀ ਦੇਣ ਹੈ ਕੈਮਰੇ ਦੀ।
ਵਾਹ, ਬਿਲਕੁਲ ਬਿਲਕੁਲ।
ਦੇਖੋ, ਤੁਹਾਨੂੰ ਪਛਾਣ ਬਣੀ ਸਾਰੇ ਪੰਜਾਬ 'ਚ, ਦੁਨੀਆ 'ਚ ਪਛਾਣ ਬਣੀ।
ਆਪਾਂ ਹਾਂਜੀ ਹਾਂਜੀ।
ਵੀ ਨੈਗੇਟਿਵ ਕਮੈਂਟ ਵਾਲਿਆਂ ਦਾ ਕਮੈਂਟ ਕਰਦੀ ਰਹਿਣਾ ਹੈ।
ਉਹ ਤਾਂ ਚਲੋ ਉਹਨਾਂ ਦਾ।
ਹਾਂ, ਤੁਸੀਂ ਆਪਣੀ ਚਾਲ ਚੱਲ ਰਹੇ ਹੋ, ਬਹੁਤ ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਚਾਲ ਚੱਲ ਰਹੇ ਹੋ। ਅੱਜ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ।
ਤੁਹਾਡੀ ਬੜੀ ਮਿਹਰਬਾਨੀ ਜੀ।
ਧੰਨਵਾਦ।